ਅੱਜ ਆਪਾਂ ਪਤਾ ਕਿੱਥੇ ਚੱਲੇ ਹਾਂ? ਅੱਜ ਆਪਾਂ ਮਿਹਨਤ ਕਰਨ ਚੱਲੇ ਹਾਂ ਬਲਜੀਤ ਸਿੰਘ ਗੋਲਾ, ਜੋ ਕਿ ਸਾਡੇ ਫਾਦਰ ਸਾਹਿਬ ਨੇ, ਇਹਨਾਂ ਨਾਲ ਮਿਹਨਤ ਕਰਨ ਸਾਰਾ ਪਰਿਵਾਰ ਚੱਲਿਆ। ਪਿੰਕਾ ਵੀ ਆ, ਮੈਂ ਵੀ ਆ, ਮੰਮੀ ਵੀ ਆ। ਅਸੀਂ ਸਾਰੇ ਜਣੇ ਅਲੱਗ-ਅਲੱਗ ਮਿਹਨਤ ਕਰਦੇ ਹਾਂ, ਪਰ ਇਹ ਵੀਡੀਓ ਇਹ ਤਾਂ ਆਪਾਂ ਬਣਾਈ ਆ ਤਾਂ ਕਿ ਸਾਰੇ ਬੰਦੇ ਇਹ ਦੇਖਣ ਕਿ ਜੇ ਤੁਸੀਂ ਫਿੱਟ ਹੋ ਤੇ ਤੁਹਾਡੀ ਫੈਮਿਲੀ ਦੇ ਵਿੱਚ ਕੋਈ ਵੀ ਹੋਰ ਮੈਂਬਰ ਅਨਫਿੱਟ ਆ ਤਾਂ ਤੁਹਾਡੀ ਮਿਹਨਤ ਕਰਨ ਦਾ ਕੋਈ ਫਾਇਦਾ ਨਹੀਂ। ਸਾਰੇ ਹੀ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਵਧੀਆ ਡਾਈਟ ਦੇਣੀ ਆ, ਵਧੀਆ ਮਿਹਨਤ ਕਰਾਉਣੀ ਆ। ਹੁਣ ਉਸਤਾਦ ਜੀ ਦੀ ਅੱਜ ਆਪਾਂ ਦੇਖਾਂਗੇ ਕਿ ਇੰਨੇ ਸਾਲ ਬਾਅਦ ਵੀ ਉਸਤਾਦ ਜੀ, ਅਸੀਂ ਆਪਣੇ ਪਾਪਾ ਨੂੰ ਕਹਿੰਦੇ ਹੁੰਦੇ ਆ, ਇੰਨੇ ਸਾਲ ਬਾਅਦ ਵੀ ਤੁਹਾਨੂੰ ਇਹਨਾਂ ਦਾ ਕਰੰਟ ਦਿਖਾਊਂਗਾ ਕਿੰਨਾ ਸਰੀਰ ਦੇ ਵਿੱਚ। ਇਹਨਾਂ ਨਾਲ ਆਪਾਂ ਪੋਡਕਾਸਟ ਵੀ ਕਰਨੀ ਆ। ਇਹ YouTube ਤੇ ਪੂਰੀ ਵੀਡੀਓ ਆ, ਆਪਾਂ ਦਿਖਾਵਾਂਗੇ ਕਿਵੇਂ ਕਿਵੇਂ ਐਕਸਰਸਾਈਜ਼ਾਂ ਕਰਦੇ ਨੇ, ਕਿਵੇਂ ਕਿਵੇਂ ਐਕਸਰਸਾਈਜ਼ ਕੀਤੇ ਨੇ। ਅਸੀਂ ਟਰਾਈ ਕਰਾਂਗੇ ਕਿ ਪਾਪਾ ਤੋਂ ਕੁਛ ਉੱਥੇ ਆਪਾਂ ਗੱਲਾਂ ਵੀ ਕਰਾਂਗੇ। ਮਿਲਦੇ ਹਾਂ ਹੁਣ ਆਪਾਂ ਗਰਾਊਂਡ 'ਚ। ਆ ਜਾਓ ਵੀ ਸ਼ੇਰੋ। ਵਿੰਕੇ ਪਾਣੀ ਚੱਕ ਲਈ ਗੱਡੀ ਮਾ, ਗੱਡੀ 'ਚ ਪਾਣੀ ਚੱਕ ਲਿਓ।
ਅਰੇ ਫੁੱਲ ਕਿੰਨੇ ਸੋਹਣੇ ਹੋ ਗਏ ਵਿੱਕੀ।
ਹੂੰ ਹੈ ਹਾਂ, ਇੱਥੇ ਕੋਈ ਨਹੀਂ ਜੇ ਬਾਅਦ ਚੱਕ ਲਾਂਗੇ। ਤਾਜ ਜੀ ਨੂੰ ਆਪਣੇ ਬਲੌਗ ਦੀ ਪੂਰੀ ਉਹ ਆ ਟੈਨਸ਼ਨ ਆ। ਤਾਜ ਜੀ ਕਹਿੰਦੇ
ਆ ਮੰਮੀ ਰੱਸੀ ਤੁਹਾਡੀ,
ਫੁੱਲ ਦੇਖੋ ਕਿੰਨੇ ਸੋਹਣੇ ਹੋਏ ਹਨਾ।
ਫੁੱਲ ਕਿੰਨੇ ਸੋਹਣੇ ਹੋ ਗਏ ਦੇਖੀ।
ਮੰਮੀ ਰੱਸੀ ਤੁਹਾਡੀ ਆ।
ਹੂੰ ਹੈ ਰਸ ਮੰਮੀ ਰੱਸੀ ਫੜ ਲਓ।
ਮਾੜੇ ਜਿਹੇ ਆਹ ਗੇਂਦਾ ਸੁੱਕ ਗਿਆ ਹੈ।
ਇੱਕ ਦੋ ਕੁ ਸੁੱਕ ਗਿਆ ਤੁਹਾਡੀ ਰੱਸੀ।
ਹੂੰ।
ਹਾਂ, ਬਹੁਤ ਵਧੀਆ ਨੇ।
ਬਹੁਤ ਸੋਹਣੇ ਆਹ ਕਿੰਨੇ ਖਿੜੇ ਨੇ, ਘਰੇ ਤਾਂ ਖਿੜੇ ਨਹੀਂ ਇਹ ਜਿਹੇ। ਇਹ ਮਾੜੀ ਜਿਹੀ ਗੁਡਾਈ ਕਰਨ ਵਾਲੀ ਇਹਨਾਂ ਦੀ ਪਿੰਕੀ, ਗੁਡਾਈ ਕਰਵਾਉਣੀ ਇਹਨਾਂ ਦੀ ਮਾੜੀ ਜਿਹੀ ਇਹ ਵਿਚਾਰੇ।
ਇਹ ਕਦ ਲਾਏ, ਕਦ ਇਹ ਲਾਏ ਕਦ ਸੀਗੇ ਹੈ?
ਜਦ ਘਰੇ ਲਾਏ ਨੇ ਤਾਂ ਨਾਲੇ ਲਾਏ ਸੀ।
ਹੋ ਜਾਓ ਕਰਾਂ ਵਾਰਮ ਅਪ।
ਆ ਦੇਖ ਲੈ, ਮੈਂ ਤਾਂ ਹੀ ਤਾਂ ਕਹਿੰਦਾ ਸੀ।
ਇਹ ਫੁੱਲਾਂ ਕਿੰਨੀ ਹੋ ਗਈ।
ਇਹ ਵਧੀਆ ਜੰਮਿਆ ਹੋਇਆ ਸੀਗਾ।
ਪੱਟਾਂ ਦਾ ਇੰਜਣ ਹੋਊ ਅੱਜ,
ਨਹੀਂ।
ਅੱਜ ਹੋਊ ਪੱਟਾਂ ਦਾ ਇੰਜਣ ਅੱਜ ਆਪਾਂ ਪੂਰਾ। ਦੇਖੋ ਥੱਲੇ ਪੈਰ ਦੇਖੋ ਧੋਦਾ। ਹਰਮਨ ਬਾਜ ਆਉਂਦੀ ਹੈ ਨਾ? ਹਾਂ ਬੋਲਦਾ ਆਉਂਦੀ ਆ। ਹੈਲੋ ਦੇਖੀ, ਅੱਜ ਪੈਰ ਬਹੁਤ ਧੋਦਾ ਸ਼ੇਰਾ। ਆ ਦੇਖੀ ਥੱਲੇ ਥੱਲੇ ਬਣਾਈ ਤਾਂ ਪੂਰੀ ਜ਼ੋਰ ਲੱਗਣਾ। ਇੱਥੇ ਹੋਣੀਆਂ ਨੇ ਮਿਹਨਤਾਂ। ਇਹ ਮੋਟਰ ਤੇ ਪਿੰਕੇ ਨੇ ਬਹੁਤ ਰੌਣਕ ਮੇਲਾ ਲਾਇਆ ਹੋਇਆ ਅੱਜ, ਤੁਹਾਨੂੰ ਪਤਾ ਹੀ ਆ। ਪੋਜ਼ੀਟਿਵ ਧਰਤੀ ਆ। ਉੱਥੇ ਬੂਟ ਚੋਰੀ ਹੋਏ ਸੀ ਹਨਾ ਤੁਹਾਡੇ? ਆਹ ਮੋਟਰ ਤੇ ਇਹਨਾਂ ਦੇ ਬੂਟ ਚੋਰੀ ਹੋ ਗਏ ਸੀ ਚੋਬਰਾਂ ਦੇ। ਉਹ ਤਾਂ ਮਾਰ ਹਰਮਨ ਦੇ ਪਾਉਂਦੇ ਆਪਾਂ ਕਬੱਡੀਆਂ।
ਵੀ 11 ਤਰੀਕ ਨਾ 13 ਦਾ ਕਹਿੰਦਾ ਆਏ ਸਾਰੇ ਆਏ ਨੇ, ਯਾਦ ਕਰਦੇ ਸੀ। ਕਹਿੰਦਾ ਪਹਿਲਾਂ ਫੋਨ ਕਰਿਆ ਸੀ ਮੇਜਰ ਨਹੀਂ ਉਹ ਜਾਪੀ ਕਹਿੰਦਾ, ਉਹ ਕਹਿੰਦਾ ਸੀ ਗੱਲ ਕਰਨ ਨੂੰ।
ਫਿਰ ਜਾਇਆ ਕਰੋ, ਮਿਲਣ ਗਿਲਣਾ ਚਾਹੀਦਾ ਬੰਦੇ ਨੂੰ, ਜਾਣਾ ਚਾਹੀਦਾ।
13 ਤਰੀਕ ਨੂੰ ਟੂਰਨਾਮੈਂਟ ਆ। ਕਹਿੰਦਾ ਸਾਰੇ ਆਏ ਨੇ, ਬੋਲਾ, ਮੰਗੀ, ਮੇਜਰ
ਹੈਗਾ ਉਸਤਾਦ ਜੀ ਕੋਲ।
ਹੈਂ, ਸਿੱਧਮ ਨੇਕੀ ਦੇ ਪਿੰਡ।
ਦੇਖੀ ਤਾਂ ਬਣਦੀ ਵੇ ਵੀਡੀਓ, ਲਾਲ ਲਾਈਟ ਜੀ ਮੱਚਦੀ ਆ।
ਉਹ ਗੱਲ ਕਰਦਾ ਮੈਂ, ਮੇਜਰ ਕਹਿੰਦਾ ਸੀ ਜਾਂ ਇੱਥੇ ਟੂਰਨਾਮੈਂਟ ਦੀ, ਕਹਿੰਦਾ ਵੀ ਇੱਥੇ ਸੀਗਾ ਉਹ ਪੱਤੜਾਂ, ਉੱਥੇ ਨਾਮ ਰੱਖਦਾ ਬਾਹਲਾ। ਪਹਿਲਾਂ ਪਹਿਲਾਂ 10,000 ਰੁਪਏ ਰੱਖਦਾ, 10,000 ਉੱਥੇ ਕਿੱਥੇ ਰੱਖਦਾ ਸੀਗਾ। ਪਹਿਲਾਂ ਅਸੀਂ ਲੇਟ ਹੋ ਗਏ, ਭੱਜ ਕੇ ਜਾ ਕੇ ਵਿੱਚ ਇੱਕ ਨੇ ਕੱਪੜੇ ਲਾ ਕੇ ਵੜ ਗਏ। 10,000 ਨਾਮ ਸੀ ਉੱਥੇ, 10 ਕਿੱਥੇ ਕਿਹੜਾ ਰੱਖਦਾ ਸੀ ਉਦੋਂ।
ਅੱਛਾ
ਮੇਜਰ ਉਹਨੇ ਦੀ ਟੀਮ ਤੀ, ਮੇਜਰ ਹੱਸਣ ਲੱਗ ਗਿਆ ਨਾਲ ਦਿਆਂ ਨੂੰ, ਕਹਿੰਦਾ ਇਹ ਤਾਂ ਕੋਈ ਲਾ ਲੂ ਕੇ ਖੇਡਦਾ ਜਿਹੜਾ ਇੰਨਾ ਤੇਜ਼ ਭੱਜਦਾ। ਇਹ ਗੱਲਾਂ ਕਰਦਾ ਸੀ। ਹੁਣ ਆਏ ਨੇ ਸਾਰੇ।
ਇਹ ਫਰਕ ਪੈਂਦਾ ਲਾ ਕੇ ਭੱਜਣ ਨਾਲ ਜਾਂ ਬੰਦਾ ਮਿਹਨਤ ਕਰੇ ਵੀ ਤਾਂ ਹੀ ਤਕੜਾ ਹੁੰਦਾ?
ਨਹੀਂ, ਮਿਹਨਤ ਸਾਰਿਆਂ ਨੂੰ ਪਹਿਲਾਂ ਤਾਂ ਮਿਹਨਤ ਜ਼ਰੂਰੀ ਆ, ਡਾਈਟ ਬਾਅਦ 'ਚ ਕੰਮ ਕਰਦੀ ਆ, ਪਹਿਲਾਂ ਮਿਹਨਤ।
ਹਮੇਸ਼ਾ ਬਹੁਤ ਵਾਰੀ ਮੈਂ ਸੁਣਿਆ ਉਸਤਾਦ ਜੀ, ਉਸਤਾਦ ਜੀ ਕਿਉਂ ਕਹਿੰਦੇ ਹੋ?
ਪਾਪਾ ਨੇ ਆ ਉਸਤਾਦ ਜੀ ਕਹਿੰਦਾ ਹੁੰਦਾ।
ਛੋਟੇ ਹੁੰਦੇ ਤੋਂ ਹੀ
ਉਸਤਾਦ ਜੀ ਨੇ ਫਿਰ, ਉਸਤਾਦ ਜੀ ਆਏ ਨੇ, ਫਿਰ ਆਪਾਂ ਨੂੰ ਸਾਰਾ ਕੁਝ ਉਸਤਾਦ ਜੀ ਨੇ ਸਿਖਾਇਆ।
ਨਾ, ਪਾਪਾ ਵੀ ਕਹਿੰਦੇ ਉਸਤਾਦ ਜੀ ਵੀ ਹੈ।
ਮੈਂ ਵੀਡੀਓ 'ਚ ਇਹੀ ਕਹਿੰਦਾ ਹੁੰਦਾ, ਮੈਂ ਕਿਹਾ ਵੀ ਜਿਹੜੀਆਂ ਚੀਜ਼ਾਂ ਸਿੱਖੀਆਂ ਨੇ ਵੀ ਉਸਤਾਦ ਜੀ ਨੇ ਸਿੱਖੀਆਂ, ਉਸਤਾਦ ਜੀ ਸਿੱਖੀਆਂ ਨੇ ਆਪਾਂ।
ਇਹਦਾ ਹੁੰਦਾ ਹੀ ਆ। ਹੁਣ ਜਿਵੇਂ ਪਿੰਕੇ ਨੂੰ ਇੱਥੇ ਰੌਣੀ ਟੂਰਨਾਮੈਂਟ ਦੀ, ਮੈਂ ਕਿਹਾ ਪਿੰਕੇ ਪਹਿਲਾਂ ਤੂੰ ਜਾਂ ਖੇਡਦਾ ਪਹਿਲਾਂ ਤਾਂ ਸਰੀਰ ਫਿੱਟ ਕਰ, ਬਾਅਦ 'ਚ ਗੇਮ ਹੁੰਦੀ ਆ। ਜਾਂ ਭੱਜਿਆ ਜਾਂਦਾ ਤੇ ਐਂ ਢਿੱਡ ਐਂ ਹਿੱਲੇ, ਮੈਂ ਕਿਹਾ ਵੀ ਇਹ ਨਹੀਂ ਹੁੰਦਾ ਪਲੇਅਰ ਦੇ, ਗੇਮ ਬਾਅਦ 'ਚ, ਬੰਦਾ ਪਹਿਲਾਂ ਫਿੱਟ ਹੋਣਾ ਚਾਹੀਦਾ।
ਹੂੰ ਹੂੰ ਜਿਹੜੀ ਉਹ ਤੁਹਾਡੀ ਉਹ ਦੂਜੀ ਗੱਲ ਵੀ ਇੱਕ ਮੈਂ ਦੱਸੀ ਸੀ, ਜਿਹੜਾ ਤੁਸੀਂ ਜਿੱਥੇ ਤੁਸੀਂ ਭੱਜਦੇ ਸੀ, ਤੁਹਾਨੂੰ ਬੰਦੇ ਨੇ ਕਿਸੇ ਨੇ ਕਿਹਾ ਸੀਗਾ, ਉਹ ਜਿਹੜਾ ਉਹ ਕਹਿੰਦਾ ਸੀ ਵੀ ਤੁਸੀਂ 100 ਮੀਟਰ ਦਾ ਐਥਲੀਟ ਕਿਉਂ ਨਹੀਂ ਸੀ, ਹਨਾ ਜੀ?
ਹਾਂ, ਉਹ ਤਾਂ ਇੱਥੇ ਨਾ ਕੈਂਪ ਲੱਗੇ ਸਾਡੇ ਪਟਿਆਲੇ, ਸਾਰੇ ਗੇਮਾਂ ਵਾਲਿਆਂ ਲੱਗਿਆ ਸੀਗਾ। ਇੱਕ ਉਹਨਾਂ 'ਚ ਨਾ ਐਥਲੈਟਿਕ ਕੋਚ ਵੀ ਸੀਗਾ, ਉਹਨਾਂ ਦੇ ਐਥਲੈਟਿਕ ਵਾਲੇ ਸੀਗੇ ਵਿੱਚ ਖੇਡਦੇ, ਹੈਂਡਬਾਲ ਖੇਡਦੇ ਸੀ।
ਹੂੰ
ਉਹ ਕਹਿੰਦਾ ਜਾਂ ਹੈਂਡਬਾਲ ਵਾਲੇ ਖੇਡਦੇ, ਸਾਰੇ ਗੇਮਾਂ ਵਾਲੇ ਖੇਡਦੇ ਸੀਗੇ। ਉਹ ਕਹਿੰਦਾ ਬਲਜੀਤ ਸਿੰਘ ਰੁਕ ਰੁਕ ਉਰੇ ਆ ਮੇਰੇ ਕੋਲ। ਮੈਂ ਕਿਹਾ ਦੱਸੋ ਜੀ। ਕਹਿੰਦਾ ਜੇ ਅੱਜ ਤੋਂ ਮੈਨੂੰ ਥੋੜ੍ਹਾ ਚਿਰ ਪਹਿਲਾਂ ਤੈਨੂੰ ਟੱਕਰ ਜਾਂਦਾ ਨਾ, ਮੈਂ ਤੈਨੂੰ ਐਥਲੀਟ ਬਣਾਉਣਾ ਸੀ ਬਹੁਤ ਵਧੀਆ। ਕਹਿੰਦਾ ਸਾਡੇ ਮਤਲਬ ਐਥਲੈਟਿਕ ਵਾਲੇ ਭੱਜੇ ਫਿਰਦੇ ਨੇ, ਜਿਹੜੀ ਵੀ ਤੇਰੀ ਥੈਂ ਤੋਂ ਪਿਕਅਪ ਆ ਵੀ ਇਹ ਐਥਲੈਟਿਕ ਵਾਲਿਆਂ ਕੋਲ ਵੀ ਨਹੀਂ ਹੈਗੀ, ਵੀ ਇੰਨਾ ਤੂੰ ਤੇਜ਼ ਭੱਜਦਾ, ਇੱਕ ਪਿਕਅਪ ਜ਼ਿਆਦੇ ਆ।
ਹੂੰ
ਮੈਂ ਕਿਹਾ ਵੀ ਨਹੀਂ, ਮੈਂ ਤਾਂ ਵੀ ਕਬੱਡੀ ਦਾ ਹੀ ਸ਼ੌਂਕ ਸੀਗਾ, ਵੀ ਮੈਂ ਤਾਂ ਕਬੱਡੀ ਖੇਡਣੀ ਸੀ। ਇੱਦਾਂ ਗੱਲਾਂ ਕਰਦਾ। ਅਤੇ ਉਹ ਕਹਿੰਦਾ ਵੀ ਸਾਡੇ ਐਥਲੈਟਿਕ ਵਾਲੇ ਵਿੱਚ ਭੱਜੇ ਫਿਰਦੇ ਨੇ, ਵੀ ਤੇਰੀ ਪਿਕਅਪ ਉਹਨਾਂ ਨਾਲੋਂ ਵੀ ਜ਼ਿਆਦੇ ਆ।
ਹੂੰ ਉਹ ਤਾਂ ਉਸਤਾਦ ਜੀ ਕਹਿੰਦੇ ਹੁੰਦੇ ਨੇ ਵੀ ਪਹਿਲਾਂ ਫਿੱਟ ਹੋ ਜਾਓ, ਗੇਮਾਂ ਤਾਂ ਸਾਰੀਆਂ ਬਾਅਦ 'ਚ ਹੋ ਜਾਂਦੀਆਂ ਨੇ।
ਆਹੋ, ਗੇਮ ਤਾਂ ਫਿਰ ਬੰਦਾ ਫਿੱਟ ਆ ਕੋਈ ਵੀ ਕਰ ਸਕਦਾ, ਪਹਿਲਾਂ ਫਿੱਟ ਜ਼ਰੂਰੀ।
ਵਧੀਆ। ਉਹ ਦੂਜੇ ਇੱਕ ਦੂਜੀ ਵੀ ਗੱਲ ਤੁਹਾਡੀ ਜਾਂ ਉਹ ਸੀਗੀ, ਜਿਹੜਾ ਤੁਸੀਂ ਕਹਿੰਦੇ ਸੀਗੇ ਵੀ ਮੈਚ ਪੈ ਗਿਆ ਸੀ ਤੁਹਾਡਾ, ਜਿਹੜਾ ਤੁਸੀਂ ਕਹਿੰਦੇ ਸੀ ਬਾਂਦਰੇ ਸੀਗੇ ਉਹ ਨੈਸ਼ਨਲ ਸਟਾਈਲ 'ਚ ਬੰਦੇ, ਉਹ ਗੱਲ ਥੋੜਾ ਬੱਟੇ ਮਾਰੀ ਜਾਂ ਤੁਸੀਂ ਕਹਿੰਦੇ।
ਹਾਂ ਹਾਂ, ਹੋਰ ਉਹ ਤਾਮਿਲਨਾਡੂ ਮੈਚ ਸੀਗਾ ਉਹਨਾਂ ਦੇ ਉੱਥੇ, ਆਪਣੀ ਉਹਨਾਂ ਦੀ ਸੀਗੀ ਸਟੇਟ 'ਚ ਟੂਰਨਾਮੈਂਟ ਦੀ, ਉਹਨਾਂ ਦੇ ਮਤਲਬ ਫਾਈਨਲ ਮੈਚ ਸੀਗਾ ਸਾਡਾ ਉਹਨਾਂ ਨਾਲ।
ਉਹਨਾਂ ਨੂੰ ਐ ਵੀ ਸਾਡੇ ਇੱਥੇ ਲੋਕਲ ਟੂਰਨਾਮੈਂਟ ਆ, ਵੀ ਸਾਡੀ ਟੀਮ ਵਧੀਆ। ਬਸ ਸਾਡਾ ਇੰਨਾ ਮੈਚ ਫਸ ਕੇ ਹੋਇਆ, ਮਤਲਬ ਅਸੀਂ ਜਿੱਤ ਰਹੇ ਸੀ, ਉਹਨਾਂ ਨੇ ਉਹ ਬਾਹਰੋਂ ਲੋਕਾਂ ਨੇ ਫਿਰ ਬੱਟੇ ਮਾਰਨੇ ਸ਼ੁਰੂ ਕਰਤੇ ਗਰਾਊਂਡ 'ਚ, ਰੌਲਾ ਰੂਲਾ ਪੈ ਗਿਆ।
ਹਾਂ
ਫਿਰ ਵੀ ਅਸੀਂ ਜਾਣੀ ਇੱਕ ਮਿੰਟਾਂ 'ਚ ਜਿੱਤ ਗਏ ਸੀ ਉਹਨਾਂ ਨੂੰ, ਤਾਮਿਲ ਵਾਲਿਆਂ ਨੂੰ।
ਹਾਂ।
ਉਹਨਾਂ ਦੀ ਆਪਣੀ ਗੇਮ ਨੈਸ਼ਨਲ ਸਟਾਈਲ ਆ ਨਾ, ਹੁਣ ਅਸੀਂ ਤਾਂ ਇੱਥੇ ਪੰਜਾਬ ਸਟਾਈਲ।
ਉਹਨਾਂ ਦੀ ਹੋਮ ਗੇਮ ਸੀਗੀ, ਹੋਮ ਗਰਾਊਂਡ ਸੀਗਾ।
ਹਾਂ ਹਾਂ, ਉਹ ਔਖਾ ਉਹਨਾਂ ਦਾ ਗਰਾਊਂਡ, ਉਹਨਾਂ ਦਾ ਆਪਦਾ ਉੱਥੇ ਪ੍ਰੈਕਟਿਸ ਕਰਦੇ ਸੀਗੇ।
ਹੋਮ ਗਰਾਊਂਡ 'ਚ ਜਿੱਤਣਾ ਬਹੁਤ ਔਖਾ ਜੀ।
ਅਸੀਂ ਹੁਣ ਨਾਲੇ ਸਾਡੇ ਪੰਜਾਬ ਸਟਾਈਲ ਗੇਮ ਸੀਗੀ, ਅਸੀਂ ਨੈਸ਼ਨਲ ਸਟਾਈਲ ਜਾ ਕੇ
ਉਹ ਤੇਜ਼ ਵੀ ਤਾਜਿਆ ਕੰਮ ਨੂੰ ਬਹੁਤ ਹੁੰਦੇ ਆ ਨੈਸ਼ਨਲ 'ਚ।
ਲੈ ਉਹ ਤਾਂ ਇੱਕ ਇਹੋ ਜਿਹਾ ਸੀਗਾ, ਦੱਸੀ ਜਾਂਦਾ, ਜਦ ਨਾ ਉਹਨੂੰ ਚੈਨ ਵੱਜਦੀ ਸੀਗੀ, ਐਂ ਪੁੱਠੀ ਛਾਲ ਮਾਰ ਕੇ ਪਾੜੇ 'ਤੇ ਖੜ੍ਹ ਜਾਂਦਾ ਸੀ, ਮਤਲਬ ਇੰਨਾ ਤੇਜ਼ ਸੀ।
ਹਾਂਜੀ, ਜਿਹੜੀ ਉਹ 7-8 ਜੇ ਮਾਰਦੇ ਨੇ ਘੁਮਾ ਕੇ ਨੈਸ਼ਨਲ 'ਚ।
ਹਾਂ, ਚੈਨ ਜੇ ਉਹਨੂੰ ਚੈਨ ਮਾਰ, ਮੂਹਰੇ ਚੈਨ ਆ ਗਈ, ਉਹਨੇ ਐਂ ਬੈਕ ਛਾਲ ਮਾਰ ਕੇ ਇੱਥੇ ਸਿੱਧਾ ਹੀ ਇੱਥੇ ਜਾ ਕੇ ਖੜ੍ਹ ਜਾਂਦਾ ਸੀ ਘਰੋਂ ਪਾੜੇ 'ਤੇ, ਇੰਨਾ ਤੇਜ਼ ਸੀ। ਉਹਦਾ ਨਾਮ ਵੀ ਬਾਂਦਰ ਰੱਖਿਆ ਸੀ, ਬਾਂਦਰ ਵਾਂਗ ਸਾਲਾ ਟੂਸੀਆਂ ਮਾਰਦਾ ਸੀ।
ਉਹ ਦੂਜਾ ਜਿਹੜਾ ਕਹਿੰਦੇ ਸੀ ਇੱਕ ਵਾਰੀ ਬਾਪਾ ਵੀ ਸਰੀਰ ਤੁਹਾਡੇ ਪੂਰੀ ਲਈ ਸੀ, ਉਹ ਵੀ ਦੱਸੋ ਵੀ ਬੰਦੇ ਕਹਿੰਦੇ ਵੀ ਭਲਵਾਨਾ ਸਰੀਰ ਦਿਖਾ ਇੱਕ ਵਾਰੀ।
ਹਾਂ, ਉਹ ਤਾਂ ਅਸੀਂ ਗਏ ਸੀਗੇ ਹਿਸਾਰ, ਜੀਂਦ ਚੈਂਪੀਅਨਸ਼ਿਪ ਹੋਈ ਸੀ ਹਰਿਆਣੇ 'ਚ। ਉਦੋਂ ਨਵੇਂ ਨਵਾਂ ਸੀਗਾ ਮੈਂ, ਮਤਲਬ 19 ਕੁ ਸਾਲ ਦਾ ਹੋਊਂਗਾ। ਉੱਥੇ ਰਾਤ ਨੂੰ ਟੂਰਨਾਮੈਂਟ ਇਕੱਠ ਇੰਨਾ ਹੋ ਗਿਆ, ਮਤਲਬ ਜਦ ਸਟੇਡੀਅਮ ਸੀਗਾ ਐਂ, ਮਤਲਬ ਲੋਕ ਦਰਖਤਾਂ ਨਾਲ ਲਮਕਦੇ, ਕਦੇ ਟਾਹਣਾ ਟੁੱਟ ਗਿਆ, ਕੋਈ ਥੱਲੇ ਗਿਰ ਗਿਆ, ਇੰਨਾ ਇਕੱਠ ਸੀਗਾ। ਜਦ ਮੈਚ ਖਤਮ ਹੋਇਆ, ਉਹ ਹਨੇਰਾ ਹੋ ਗਿਆ ਅਤੇ ਉਹ ਹਰਿਆਣੇ ਵਾਲੇ ਜਾਟ ਸੀਗੇ, ਉਹ ਕੰਬਲੀਆਂ ਲੈ ਲੂ ਕੇ ਮੇਰੇ ਵੀ ਲੋਈ ਲਈ ਸੀ। ਮੈਨੂੰ ਕਹਿੰਦੇ ਸ਼ੋਰੇ ਬਾਤ ਸੁਣ, ਮੈਂ ਹਾਂ ਜੀ। ਕਹਿੰਦੇ ਆਪਣੀ ਲੋਈ ਲਾ ਕੇ ਸਾਨੂੰ ਸਰੀਰ ਦਿਖਾ ਵੀ ਇੰਨਾ ਬੰਦਾ ਤੇਜ਼ ਕਿਵੇਂ ਆ, ਮਤਲਬ ਇੰਨਾ ਸਪੀਡ ਇੰਨੀ ਆ, ਵੀ ਵੇਟ ਹੌਲਾ, ਇੰਨਾ ਤੇਜ਼ ਬੰਦਾ, ਵੀ ਅਸੀਂ ਦੇਖਣਾ ਕੋਲੋਂ, ਵੀ ਲੋਈ ਲਾ ਕੇ ਦਿਖਾਓ।
ਇੱਕ ਜੀ ਇੱਕ ਨਹੀਂ ਸੀ, ਮੈਨੂੰ ਯਾਦ ਆ ਥੋੜ੍ਹਾ ਥੋੜ੍ਹਾ ਜਿਹਾ, ਜਿਵੇਂ ਬੰਦੇ ਕਹਿੰਦੇ ਵੀ ਸਰੀਰ ਦਾ ਸ਼ੌਂਕ ਕਿਵੇਂ ਪੈਂਦਾ ਹੈ ਨਾ ਉਸਤਾਦ ਜੀ।
ਹੂੰ ਹੂੰ
ਜਿਵੇਂ ਕਿ ਮੰਨ ਲਓ ਜਦੋਂ ਕਿੰਨੀ ਕੁ ਏਜ ਦੇ ਵਿੱਚੋਂ ਤੁਹਾਨੂੰ ਸਰੀਰ ਦਾ ਸ਼ੌਂਕ ਪੈ ਗਿਆ ਸੀਗਾ ਵੀ ਇੱਕ ਤਾਂ ਚਲੋ ਕਬੱਡੀ ਹੈ ਨਾ, ਇੱਕ ਤਾਂ ਕਬੱਡੀ ਖੇਡਣ ਲੱਗ ਗਏ ਤੁਸੀਂ, ਵੀ ਮਿਹਨਤ ਕਰਨ ਦਾ ਕਿੰਨੀ ਉਮਰ 'ਚ ਕਿੰਨੇ ਕਿਹੜੇ ਸੰਨ 'ਚ ਸ਼ੌਂਕ ਪੈ ਗਿਆ ਸੀ?
ਹੂੰ ਹੂੰ। ਮਿਹਨਤ ਤਾਂ ਮੈਨੂੰ ਪਹਿਲਾਂ ਦੀ ਸ਼ੌਂਕ ਸੀ ਸਕੂਲਾਂ ਟਾਈਮ ਹੈ। ਮਤਲਬ ਹੁਣ ਜਿਵੇਂ ਮੈਂ ਪਿੱਛੇ ਜਿਹੇ ਇੰਗਲੈਂਡ ਗਿਆ ਸੀਗਾ, ਮੇਰੇ ਨਾਲ ਨਵੇਂ ਪਲੇਅਰ ਸੀਗੇ ਜਾਂ ਮਤਲਬ ਅਸੀਂ ਉਹਨਾਂ ਤੋਂ 8-8, 10 ਸਾਲ ਮਤਲਬ ਛੋਟੇ ਸੀਗੇ ਸਾਤੋਂ। ਮੈਨੂੰ ਇੰਨਾ ਸ਼ੌਂਕ ਸੀ, ਮਤਲਬ ਪਏ ਹੁੰਦੇ ਸੀਗੇ ਸਵੇਰੇ, ਮਤਲਬ ਮੈਂ ਉਹਨਾਂ ਦੇ ਇਕੱਲੇ ਉੱਠ ਕੇ ਕੋਲੋਂ ਪ੍ਰੈਕਟਿਸ ਕਰਨ ਜਾਂਦਾ ਹੁੰਦਾ ਸੀ। ਜੇ ਇੱਕ ਨੇ ਮੇਰੇ ਨਾਲ ਚਲੇ ਜਾਣਾ, ਉਹਨੇ ਕਹਿਣਾ ਯਾਰ ਆਹਾ ਹਾ ਬਲਜੀਤ ਸਿੰਘ ਜੇ ਸਵੇਰ ਵਾਲੀ ਪ੍ਰੈਕਟਿਸ ਜਿਹੜੀ ਕਰ ਲਵੇ ਨਾ ਬੰਦਾ ਬਹੁਤ ਵਧੀਆ। ਉਹ ਦੂਏ ਦਿਨ ਉਹਨੇ ਮਿਸ ਮਾਰ ਦੇਣਾ, ਦੂਆ ਆ ਜਾ ਕਰੇ। ਮੇਰਾ ਰੋਜ਼ਾਨਾ ਸੀਗਾ, ਮੈਂ ਜਾਣੀ ਉਹਨਾਂ ਦੇ ਕੋਲੋਂ ਉੱਠ ਕੇ ਪ੍ਰੈਕਟਿਸ ਕਰਨ ਜਾਂਦਾ ਰਹਿੰਦਾ ਸੀ।
ਤੁਸੀਂ ਕਾਹਦੇ ਕਰਦੇ? ਤੁਸੀਂ ਤਾਂ ਖੇਡਣਾ ਵੀ ਨਹੀਂ ਸੀਗਾ।
ਮੈਨੂੰ ਆਏ ਤੀ ਵੀ ਆਪਣਾ ਜਦ ਹੁਣ ਆਏ ਆ ਬੰਦੇ ਦਾ ਬਾਡੀ ਸਰੀਰ ਵਧੀਆ ਹੋਵੇ, ਹੁਣ ਇੱਥੇ ਐਕਸਰਸਾਈਜ਼ ਕਰੀਏ, ਹੋਰ ਟਾਈਮ ਨਹੀਂ ਸੀ ਲੰਘਦਾ, ਨਾਲੇ ਖਾਣਾ ਪੀਣਾ ਵਧੀਆ ਖਾਧਾ ਜਾਂਦਾ ਸੀ, ਮਿਹਨਤ ਕਰ ਲੈਂਦੇ ਸੀ।
ਖੇਡਾਂ ਦਾ ਉਸਤਾਦ ਜੀ ਨੇ ਵਿੱਚ ਭੜਕਾ ਤੀਆਂ ਮੈਨੂੰ ਲੱਗਦਾ।
ਹੂੰ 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 ਹੂੰ।
ਸ਼ਡਿਊਲ ਤਾਂ ਪਹਿਲਾਂ ਵੀ ਸੀ, ਹੁਣ ਵੀ ਆਈ ਆ। ਉਹ ਤਾਂ ਆਊਟ ਕੰਮ ਹੀ ਸੀ ਮੇਰੇ ਹਿਸਾਬ ਨਾਲ ਉਹਦੇ। ਹੁਣ ਜੇ ਆਪਣਾ ਜਿਵੇਂ ਹੁਣ ਆਪਣਾ ਸਾਰਾ ਉਹ ਸੰਨ ਦੱਸੋ ਮੈਨੂੰ ਕਿੰਨੇ ਸੰਨ 'ਚ ਲੱਗੀ, ਸੰਨ ਯਾਦ ਆ ਵੀ ਜਿਹੜੇ 'ਚ ਤੁਹਾਨੂੰ ਸ਼ੌਂਕ ਪੈ ਗਿਆ ਸੀਗਾ ਮੰਨ ਲਓ ਸਰੀਰ ਦਾ?
ਸਰੀਰ ਤਾਂ ਮੈਂ ਪਹਿਲਾਂ ਤੋਂ ਹੀ ਜਾਣੀ ਸਾਡੇ ਇੱਥੇ ਕੈਂਪ।
1980 'ਚ ਤਾਂ ਤੁਸੀਂ ਫਿੱਟ ਦੂਜੇ ਵੇਲੇ ਖੇਡੀ ਹੋ, ਉਦੋਂ ਫਿਰ ਪਹਿਲਾਂ ਕਿੰਨਾ ਕੁ ਹੋਊਗਾ?
ਹਾਂ ਹਾਂ, ਉਦੋਂ ਮੇਰਾ ਹੁਣ weight ਸਕੂਲਾਂ ਟਾਈਮ ਮੇਰਾ weight ਜ਼ਿਆਦਾ ਸੀਗਾ, ਜਿਵੇਂ ਹੁਣ 60 ਕਿੱਲੋ ਖੇਡਦੇ, ਮੇਰਾ 65 ਕਿੱਲੋ weight ਸੀ 10ਵੀਂ 'ਚ।
ਇੱਧਰ ਟੌਂਟ ਮਾਰ ਮਾਰੀ ਉਸਤਾਦ ਜੀ ਨੇ ਕੰਮ ਕਰਿਆ ਸਾਨੂੰ। ਤੁਹਾਡੇ ਐਡੇ ਐਡੇ ਢਿੱਡ ਨੇ, ਟੌਂਟ ਵੱਜੇ ਹੋਏ ਨੇ ਸਾਰੇ ਛੋਟੇ ਹੁੰਦਿਆਂ ਤੋਂ ਵੀ ਇੰਨਾ ਤੁਹਾਡਾ ਐਡੇ ਐਡੇ ਢਿੱਡ ਨੇ, ਮੇਰਾ ਇੰਨਾ ਕੁ ਲੱਕ ਹੁੰਦਾ ਸੀ, ਤਾਂ ਹੀ ਉਸਤਾਦ ਜੀ ਕਹਿੰਦੇ ਆ।
ਹੂੰ ਹੂੰ ਹੂੰ। ਹੋਰ ਮੈਂ ਤਾਂ ਜਦ ਉੱਥੇ ਇੰਗਲੈਂਡ ਕੇ ਨਾ ਜੀਨ ਲੈਣ ਲੱਗਿਆ ਸੀਗਾ, ਜਿਹੜੀ ਮੇਰੀ ਜੀਨ ਮਤਲਬ ਫਿੱਟ ਆਇਆ ਕਰੇ, ਵਧੀਆ ਮੇਰੇ ਨਾਪ ਆਇਆ ਕਰੇ। ਜੇ ਤਾਂ ਮਤਲਬ ਮੈਂ 34 ਲੈਂਦਾ ਸੀ ਲੱਕ ਵਾਲੀ, ਉਹ ਤਾਂ ਮੇਰੇ 34 ਤੇ ਮਤਲਬ ਲੱਕ ਤੋਂ ਮਤਲਬ ਖੁੱਲ੍ਹੀ ਰਹਿ ਜਾਂਦੀ ਸੀਗੀ।
ਤੇ ਲੱਕ ਤੋਂ ਢਿੱਲਾ ਜਿਹਾ ਕਰੇ। ਹਾਂ,
ਜੇ ਮੈਂ ਲੱਕ ਵਾਲੀ ਠੀਕ ਲੈਂਦਾ, ਮੇਰੇ ਪੱਟਾਂ 'ਚ ਫਸ ਜਾਂਦੀ ਸੀਗੀ।
32 ਦੇ ਲਓ।
ਹਾਂ, 32 'ਚ ਸੀਗਾ ਮੇਰਾ ਲੱਕ।
34 ਚ ਪੱਟ ਆਉਂਦੇ ਸੀ ਤੁਹਾਡੇ, 34 ਲੱਕ ਤੋਂ ਨਹੀਂ ਸੀ ਆਉਂਦੇ।
ਹਾਂ, 34 'ਚ ਆਉਂਦੇ ਸੀ ਮੇਰੇ ਪੱਟ ਆਉਂਦੇ ਸੀਗੇ, 34 ਲੱਕ ਤੋਂ ਖੁੱਲ੍ਹੀ ਹੋ ਜਾਂਦੀ ਸੀ।
ਲੱਕ ਨਹੀਂ ਸੀ ਆਉਂਦੇ, ਹਾਂ।
ਮਤਲਬ ਕੋਈ ਕੋਈ ਪੈਂਟ ਮੇਰੇ ਠੀਕ ਆਉਂਦੀ ਸੀ।
32 32 33 ਚ ਪੱਟ ਨਹੀਂ ਸੀ ਆਉਂਦੇ।
32 'ਚ ਮੇਰਾ ਲੱਕ ਤੇ ਠੀਕ ਆਉਂਦੀ ਸੀ, ਪੱਟ ਨਹੀਂ ਤੀ ਆਉਂਦੇ।
ਕਹਿੰਦਾ ਸੀ ਭੱਲਾ ਟੇਲਰ, ਕਹਿੰਦਾ ਕੁੜਤੇ ਪਜਾਮੇ ਸਿਉਂਦਾ ਰਿਹਾ ਨਾ ਪਾਪਾ ਦੇ।
ਹੂੰ
ਉਹ ਕਹਿੰਦਾ ਮੈਂ ਨਹੀਂ ਇਹੋ ਜਿਹਾ ਕਿ ਮੈਜ਼ਰਮੈਂਟ ਦੇਖੀ, ਕਹਿੰਦਾ ਛਾਤੀ ਕਿਤੇ ਫਿਰਦੀ ਆ, ਕਹਿੰਦਾ ਲੱਕ ਕਿਤੇ ਫਿਰਦਾ, ਕਹਿੰਦਾ ਆਮ ਬੰਦਾ ਨਹੀਂ ਕੁੜਤਾ ਮੈਂ ਸਿਉਂ ਸਕਦਾ।
ਹੂੰ ਹੋਰ ਹੁਣ ਜੇ ਪਿੱਛੇ ਜੇ ਮੈਂ ਜਨਾਬ ਦੇ ਕੇ ਆਇਆ ਸੀਗਾ, ਆਪਣੇ ਵਿਆਹ ਸੀਗਾ, ਆਮਦੇ ਗਏ ਆ, ਉਹ ਟੇਲਰ ਵੀ ਕਹਿੰਦੇ ਵੀ ਤੁਹਾਡਾ ਸਰੀਰ ਇੰਨਾ ਵਧੀਆ ਕਿਵੇਂ ਰੱਖਿਆ, ਵੀ ਸਾਰਾ ਕੁਝ ਇੰਨਾ ਵਧੀਆ, ਉਮਰ ਅਮਰ ਪੁੱਛਣ ਵਾਲਾ ਵੀ ਉਮਰ ਕਿੰਨੀ ਆ, ਤੇ ਇੱਕਣ ਫਰਕ ਹੁੰਦਾ।
ਕਿੰਨੀ ਉਮਰ ਹੁਣ ਮੇਰੀ? ਮੈਨੂੰ ਲੱਗਦਾ ਹੁਣ 2 ਫਰਵਰੀ ਨੂੰ ਜਨਮ ਦਿਨ ਸੀ ਹਨਾ ਉਸਤਾਦ ਜੀ?
ਹੁਣ ਜਦ ਮੈਂ 98 'ਚ ਭਿੰਦਰ ਉਹਨਾਂ ਨੂੰ ਸੁਨੇਹਾ ਦੇਤਾ ਸੀ ਸੀਰੇ ਨੇ, ਕਹਿੰਦਾ ਸੀਰਾ ਸਨ 86 'ਚ ਸਾਡੇ ਨਾਲ ਟੀਮ ਨੂੰ ਗਿਆ ਸੀ, ਉਹਨੂੰ ਪਤਾ ਉਦੋਂ ਮੈਂ ਬਾਹਲਾ ਵਧੀਆ ਸੀਗਾ।
ਇਹ
ਉਹ ਕਹਿੰਦਾ ਭਿੰਦਰ ਉਹਨਾਂ ਨੂੰ ਵੀ ਗਾਹਾਂ ਨੂੰ ਕਹਿੰਦਾ ਸੁਨੇਹਾ ਦੇਈ ਵੀ ਤੁਹਾਡਾ ਪਲੇਅਰ ਨੂੰ ਵੀ ਮੈਂ ਉਹਨੂੰ ਸੱਦਣਾ, ਵੀ ਉਹਨੂੰ ਜ਼ਰੂਰ ਉਹਨੇ ਆਉਣਾ ਨਹੀਂ, ਵੀ ਜ਼ਰੂਰ ਸੁਨੇਹਾ ਦੇ ਵੀ ਉਹਨੂੰ ਮੈਂ ਸਪਾਂਸਰ ਕਰੂੰ ਵੀ ਜ਼ਰੂਰ ਆਵੇ। ਚਲੋ ਮੈਂ ਇਹ ਮਹੀਨਾ ਕੁ ਪਹਿਲਾਂ ਗਏ ਸੀ, ਮੈਂ ਮਹੀਨਾ ਕੁ ਮਗਰੋਂ ਗਿਆ ਸੀ। ਉੱਧਰ 4-5 ਕੁ ਟੂਰਨਾਮੈਂਟ ਰਹਿੰਦੇ ਜਦੋਂ ਮੈਂ ਗਿਆ। ਮੈਨੂੰ ਪਤਾ ਸੀ ਵੀ ਮੈਂ ਜਾਣਾ ਟੂਰਨਾਮੈਂਟ, ਮੈਂ ਥੋੜ੍ਹੀ ਪ੍ਰੈਕਟਿਸ ਰੱਖੀ ਹੋਈ ਸੀਗੀ ਵੀ ਚੱਲ ਉੱਥੇ ਜਾਣਾ ਵੀ ਵਧੀਆ ਲੱਗੇ, ਚੱਲ ਪਲੇਅਰ ਖੇਡਿਆ ਵੀ ਐਂ ਹੁਣ ਸਰੀਰ ਵਧੀਆ ਹੋਣਾ ਚਾਹੀਦਾ। ਉੱਥੇ ਅਸੀਂ ਲੈਸਟਰ ਟੂਰਨਾਮੈਂਟ 'ਤੇ ਜਦੋਂ ਪਹਿਲਾਂ ਮੈਂ ਟੂਰਨਾਮੈਂਟ 'ਤੇ ਪਹੁੰਚੇ, ਲੈਸਟਰ ਟੂਰਨਾਮੈਂਟ 'ਤੇ ਮੈਨੂੰ ਚੱਲ ਉੱਥੇ ਮੀਂਹ ਮੂੰਹ ਪੈ ਗਿਆ, ਟੂਰਨਾਮੈਂਟ ਕੈਂਸਲ ਹੋ ਗਿਆ। ਗਾਹਾਂ ਆ ਗਿਆ ਲੈਸਟਰ ਟੂਰਨਾਮੈਂਟ। ਲੈਸਟਰ ਟੂਰਨਾਮੈਂਟ 'ਤੇ ਚੱਲ ਉਹ ਕਹਿੰਦੇ ਇੱਕ ਟੀਮ ਸੀਗੀ ਭਾਜੀ ਉਹਨਾਂ ਨੇ ਬਣਾਈ, ਉਹ ਕਹਿੰਦੇ ਵੀ ਸਾਡੇ ਕੋਲ ਰੇਡਰ ਘੱਟ ਆ, ਵੀ ਸੀਰੇ ਨੂੰ ਕਹਿੰਦੇ ਵੀ ਇਹਨੂੰ ਪੁੱਛ ਲਓ ਵੀ ਜੇ ਖੇਡ ਲਵੇ। ਸੀਰਾ ਕਹਿੰਦਾ ਵੀ ਨਹੀਂ, ਇਹ ਕੰਮ ਨਹੀਂ ਹੋਣਾ, ਕਹਿੰਦਾ ਮੈਂ ਤਾਂ ਇਹਨੂੰ ਘੁੰਮਣ ਵਾਸਤੇ ਸੱਦਿਆ ਆ, ਵੀ ਇੱਕ ਮੈਂ ਕਿਵੇਂ ਕਹਾਂ ਵੀ ਤੂੰ ਇਹ ਖੇਡ ਲੈ ਇਹਨਾਂ 'ਚ। ਕਹਿੰਦਾ ਤੁਸੀਂ ਪੁੱਛ ਲਓ।
ਵੀ ਕੀ ਪਤਾ ਕਿੰਨੀ ਕੁ ਮਿਹਨਤ ਹੋਊ ਬੰਦੇ ਦੀ, ਫਿੱਟ ਆ ਜਾਂ ਨਹੀਂ ਫਿੱਟ।
ਹਾਂ, ਵੀ ਮੈਂ ਤਾਂ ਹੁਣ ਘੁੰਮਣ ਵਾਸਤੇ ਸੱਦਿਆ, ਮੈਂ ਕੀ ਹਾਂ ਵੀ ਤੂੰ ਕੱਪੜੇ ਲਾ। ਮੈਨੂੰ ਕਹਿੰਦਾ ਵੀ ਤੁਸੀਂ ਪੁੱਛ ਲਓ। ਉਹ ਜਾਨੂੰ ਨੇਕੀ ਹੋਣੀ ਆ ਗਏ, ਨੇਕੀ ਉਹਨਾਂ ਨੇ ਮੇਰੇ ਧੱਕੇ ਨਾਲੇ ਕੱਪੜੇ ਲਾਹ ਕੇ, ਚੱਲ ਚੱਲ ਤਾਂ ਖੇਡ ਲੈਣਾ, ਬਹੁਤ ਵਧੀਆ, ਤੈਨੂੰ ਕੀ ਹੋਇਆ, ਖੇਡ ਲਾ। ਚੱਲ ਭਾਈ ਮੈਂ ਕੱਪੜੇ ਲਾਹ ਕੇ ਧੱਕੇ ਨਾਲ ਵਾੜਤਾ। ਸਾਡਾ ਟੂਰਨਾਮੈਂਟ ਲੈਸਟਰ ਸੀਗਾ ਉਦੋਂ। ਮੈਂ ਪਹਿਲਾਂ ਹੁਣ ਇੰਨਾ ਚਿਰ ਮਗਰੋਂ ਗਰਾਊਂਡ ਵੀ ਉੱਥੇ ਸਪੀਡ ਵਾਲੇ ਹੁੰਦੇ ਨੇ। ਪਹਿਲਾਂ ਪਹਿਲਾਂ ਮੈਂ ਪਹਿਲੇ ਮੈਚ ਕੌਡੀਆਂ ਪਾਈਆਂ 5-4, ਉਹ ਮਤਲਬ ਹੱਥ ਲਾਉਣ ਲੱਗੇ ਸਪੀਡ ਜ਼ਿਆਦਾ ਕਰਕੇ ਅੱਗੇ ਪਿੱਛੇ ਪੈਰ ਨਿਕਲ ਜਾ ਕਰਨੇ, ਸਲਿੱਪ ਹੋ ਜਾਏ। ਚੱਲ ਮੈਂ 5-4 ਪਾਈਆਂ, ਗਾਹਾਂ ਉਹ ਟੀਮ ਸਾਡੀ ਜਿੱਤ ਗਈ। ਫੇਰ ਆਇਆ ਮੈਚ, ਚੱਲ ਥੋੜ੍ਹਾ ਜਿਹਾ ਹੋਰ ਫਰਕ ਪੈ ਗਿਆ, ਤੀਜਾ ਖੇਡਿਆ, ਫਾਈਨਲ ਖੇਡੇ। ਉਹ ਫੇਰ ਇੱਕ ਪੱਤਰਕਾਰ ਸੀਗਾ, ਉਹਨੇ ਮੇਰੀ ਇੰਟਰਵਿਊ ਲਈ ਸੀ। ਉਹ ਕਹਿੰਦਾ ਵੀ ਇੰਨਾ ਪੁਰਾਣਾ ਪਲੇਅਰ ਅੱਜ ਇੱਥੇ ਐਂ ਖੇਡਿਆ ਕੋਈ ਜਿਵੇਂ ਨਵਾਂ ਪਲੇਅਰ ਆ ਕੇ ਖੇਡਿਆ ਹੁੰਦਾ। ਉਹਨੇ ਫਿਰ ਮੇਰੀ ਇੰਟਰਵਿਊ ਲਈ। ਮਤਲਬ ਜਦ ਬੰਦਾ ਪ੍ਰੈਕਟਿਸ ਕਰਦਾ, ਉਹ ਕਿਸੇ ਵੇਲੇ ਵੀ ਖੇਡ ਸਕਦਾ ਜੇ ਸਰੀਰ ਫਿੱਟ ਆ।
ਉਹ ਤਿੱਤਰ ਵਾਲੀ ਗੱਲ ਵੀ ਹੁਣ ਫਿਰ ਦੱਸਣੀ ਬਣਦੀ ਆ।
ਹਾਂ, ਤਿੱਤਰ ਵਾਲੀ ਗੱਲ ਤਾਂ ਐਂ ਹੁੰਦਾ, ਅਗਲਾ ਕਹਿੰਦਾ ਯਾਰ ਤਿੱਤਰ ਕਿਵੇਂ ਫੜ ਲਿਆ, ਐਂ ਥੋੜ੍ਹਾ ਵੀ ਬੰਦੇ ਨੇ ਭੱਜ ਕੇ ਫੜ ਲਿਆ।
ਤਿੱਤਰ ਫੜਦੇ ਕਿਵੇਂ ਸੀ ਬਾਪਾ ਉਹ?
ਉਹ ਕਹਿੰਦੇ ਗੋਲਾ ਕਹਿੰਦੇ ਭੱਜ ਕੇ ਤਿੱਤਰ ਫੜ ਲੈਂਦਾ ਸੀ।
ਨਹੀਂ ਨਹੀਂ, ਐਂ ਹੁੰਦਾ ਕਈ ਬੰਦਿਆਂ ਨੂੰ ਯਾਰ ਐਂ ਤਿੱਤਰ ਕਿਵੇਂ ਫੜ ਲਊ, ਐਂ ਭੱਜ ਕੇ ਬੰਦਾ ਫੜ ਲਊ, ਉਹ ਇੱਕ ਨਹੀਂ ਹੁੰਦਾ ਤਿੱਤਰ।
ਉਹ ਮੈਨੂੰ ਲੱਗਦਾ ਗੱਲ ਬਣ ਜਾਂਦੀ ਆ ਪਿੰਕੇ ਜਿਵੇਂ।
ਨਹੀਂ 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 ਨਹੀਂ, ਫੜਦੇ ਰਹੇ ਨੇ।
ਨਹੀਂ, ਫੜੇ ਹੈਗੇ ਨੇ ਤਿੰਨ ਚਾਰ।
ਅੱਛਾ ਜੀ,
ਆਏ ਫੜੋ ਵੀ ਕਿਵੇਂ ਫੜੇ ਨੇ, ਉਹੀ ਤਾਂ ਦੱਸਣਾ ਵੀ ਤਿੱਤਰ ਫੜਦੇ ਕਿਵੇਂ, ਫੜ ਲੈਂਦੇ ਸੀ ਭਜਾ ਕੇ।
ਹਾਂ, ਫੜੇ ਆਏ ਸੀਗੇ। ਉਹ ਫੜੇ ਪਤਾ ਕੀ ਆ, ਜਿਵੇਂ ਜੂਨ ਮਹੀਨਾ ਪੂਰਾ ਗਰਮੀ ਦਾ ਹੁੰਦਾ ਉਦੋਂ, ਹੁਣ ਤਾਂ ਅਸਲ ਫਸਲਾਂ ਜ਼ਿਆਦੇ ਨੇ, ਉਦੋਂ ਕਮਾਦ ਕਮੂਦ ਨਹੀਂ ਸੀ ਘੱਟ, ਬਰਸੀਮ ਹਲਕਾ ਜਿਹਾ ਹੋ ਜਾਂਦਾ ਸੀ, ਮਤਲਬ ਐ ਤਿੱਤਰ ਦੀਂਦਾ ਹੁੰਦਾ ਸੀ ਜੇ ਉੜ ਕੇ ਡਾਰੀ ਮਾਰਦਾ।
ਅੱਛਾ। ਹੂੰ
ਜਿਵੇਂ ਅਸੀਂ ਇੱਥੋਂ ਤਿੱਤਰ ਠਾਲ ਲਿਆ, ਸਾਨੂੰ ਪਤਾ ਵੀ ਅਸੀਂ ਦੁਪਹਿਰੇ ਪੂਰੇ ਟਿਕੇ, ਦੁਪਹਿਰੇ ਜ਼ਿਆਦਾ 43 44 ਟੈਂਪਰੇਚਰ ਨਾਲ ਬੂਟ ਪਾ ਕੇ ਨਿਕਲ ਆਉਣਾ ਵੀ ਚੱਲ ਹੁਣ ਗਰਮੀ ਆ, ਨਾਲੇ ਤਾਂ ਤਿੱਤਰ ਤੋਂ ਡਾਰੀ ਘੱਟ ਲੱਗੂ ਵੀ ਨਾਲੇ ਸਾਡੀ ਪ੍ਰੈਕਟਿਸ ਹੋਈ। ਬੂਟ ਪਾ ਲੈਂਦੇ, ਵੱਡੇ ਵੱਡੇ ਕਰਚੇ ਹੁੰਦੇ ਤੇ ਕਣਕ ਦੇ ਜਾਂ ਤਾਂ ਵੱਡੇ ਵੱਡੇ, ਅਸੀਂ ਕਿ ਕਰਚੇ ਨਾ ਲੱਗਣ ਪੈਰਾਂ 'ਚ, ਬੂਟ ਪਾ ਕੇ ਮੈਂ ਟਿਕੇ ਦੁਪਹਿਰੇ 'ਚ ਨਿਕਲ ਜਾਣਾ ਸੀ। ਤਾਂ ਦੇਖ ਲੈਣਾ ਵੀ ਤਿੱਤਰ ਠਾਲ ਲਿਆ ਜਾਂ ਪਤਾ ਲੱਗ ਗਿਆ ਵੀ ਤਿੱਤਰ ਉੱਠ ਖੜਿਆ। ਅਸੀਂ ਐਂ ਤਿੱਤਰ ਦੇਖ ਕੇ ਭੱਜ ਲੈਣਾ ਵੀ ਉਹ ਐ ਨਿਗਾਹ ਰੱਖ ਕੇ ਭੱਜਣਾ ਵੀ ਤਿੱਤਰ ਹੋ ਜਾਂਦਾ, ਉੱਥੇ ਜਾ ਕੇ ਬਹਿ ਗਿਆ। ਜਾਨੂੰ ਉਹਨੇ ਬੈਠਣਾ ਸੀ, ਫੇਰ ਪਹੁੰਚ ਜਾਂਦੇ ਉੱਥੇ। ਜਾਨੂੰ ਹੁਣ ਮਾੜਾ ਜਿਹਾ ਸਾਹ ਜਿਹਾ ਲੈਣਾ ਉਹਨੇ, ਫੇਰ ਅਸੀਂ ਠਾਲ ਲੈਣਾ ਉਹਨੂੰ, ਫੇਰ ਡਾਰੀ ਮਾਰ ਕੇ ਅਸੀਂ ਫੇਰ ਉਹਦੇ ਮਗਰ ਭੱਜ ਲੈਣਾ, ਦੇਖ ਕੇ ਵੀ ਹੁਣ ਕਿੱਥੇ ਕੁ ਬਹਿੰਦਾ।
ਹੂੰ
ਬਸ ਦੂਜੀ ਡਾਰੀ ਨੂੰ ਉਹ ਥੱਕ ਲੈਂਦਾ ਤੇ ਫੇਰ ਫੜ ਲੈਂਦੇ ਸੀ ਉਹਨੂੰ।
ਇਹ ਤਿੱਤਰ ਨਹੀਂ ਥੱਕ ਜਾਂਦੇ ਸੀ, ਗੱਲ ਤਾਂ
ਹਾਂ, ਤਿੱਤਰ ਦੇ
ਤਿੱਤਰ ਨੂੰ ਥਕਾ ਕੇ ਫੜ ਲੈਂਦੇ।
ਸਟੈਮੀਨਾ ਤੇ ਸਪੀਡ ਦੀ ਆ।
ਸਟੈਮਨਾ ਦੀ ਇੱਕ ਦੋ ਡਾਰੀਆਂ ਲਾਉਂਦਾ ਸੀ ਉਹ, ਗਰਮੀ ਹੁੰਦੀ ਸੀ ਫਿਰ ਉਹ ਜਾਨਵਰ ਤਾਂ ਇੰਨਾ ਕੋੜ ਹੁੰਦਾ, ਜਾਨੂੰ ਦੋ ਡਾਰੀਆਂ ਉਹ ਲਾਉਂਦਾ ਬਸ, ਦੂਜੀ ਡਾਰੀ ਤੋਂ ਲਾ ਕੇ ਫਿਰ ਉਹ ਤੋਂ ਭੱਜ ਹੁੰਦਾ, ਉੜ ਨਹੀਂ ਹੁੰਦਾ ਬਸ। ਉਹ ਫੜ ਲੈਂਦੇ, ਤਿੰਨ ਚਾਰ ਫੜ ਲੈਂਦੇ ਸੀ ਗਰਮੀ।
ਮੈਨੂੰ ਲੱਗਦਾ 34 35 ਸਾਲ ਦੀ ਉਮਰ ਹੁਣ ਆਪਣੀ ਹੋ ਗਈ। ਆਪਾਂ ਵੀ ਕਿੰਨੇ ਕੁ ਸਾਲ ਤੋਂ ਸ਼ੌਂਕ, ਮੈਨੂੰ ਲੱਗਦਾ ਮੋਟਰ 'ਤੇ ਭੱਜਣ ਜਾਂਦੇ ਹੁੰਦੇ ਸੀ।
ਹੂੰ
ਮੰਮੀ ਕਿੰਨੇ ਸਾਲ ਦੇ ਹੁੰਦੇ ਸੀ? 10 ਸਾਲ, 10 ਸਾਲ ਤੋਂ ਹਨਾ।
10 ਕੁ ਸਾਲ ਦੇ ਲੱਗੇ ਸੀ ਭੱਜਣ।
ਉਦੋਂ ਪਹਿਲਾਂ ਉਸਤਾਦ ਜੀ ਨੇ ਦੇਖ ਲਓ ਸ਼ੁਰੂ ਤੋਂ ਹੀ ਇਹੀ ਗੱਲਾਂ ਕਹੀਆਂ ਨੇ ਹਨਾ ਵੀ ਸੈਲਡ ਖਾਓ, ਆਹ ਖਾਓ।
ਹੂੰ ਹੂੰ
ਚੰਗੀ ਡਾਈਟ ਸੀ ਪਹਿਲਾਂ ਹੀ।
ਹੁਣ ਉਹੀ ਬਾਹਲੀ ਜਦ ਉਸਤਾਦ ਜੀ ਨੂੰ ਪੂਰੀ ਨੌਲੇਜ ਸੀਗੀ ਜਦ ਆਪਾਂ ਨੂੰ ਕੋਕ, ਹਾਂ
ਜਾਂ ਕਹਿੰਦੇ ਸੀ ਖੀਰੇ ਨਹੀਂ ਖਾਂਦੇ, ਸਿਓ ਕਿਉਂ ਨਹੀਂ ਖਾਂਦੇ।
ਹੂੰ ਇਹ ਉਹ 'ਚ ਕੀ ਹੁੰਦਾ ਕਹਿੰਦੇ।
ਮੈਂ ਇੱਕ ਵਾਰੀ ਬਾਪਾ ਨੂੰ ਕਿਹਾ, ਮੈਂ ਕਿਹਾ ਖੀਰੇ ਨਾਲ ਵੀ ਕਦੇ ਸਰੀਰ ਬਣਦਾ ਹੁੰਦਾ, ਸਿਓ ਨਾਲ ਵੀ ਸਰੀਰ ਬਣਦਾ ਹੁੰਦਾ ਕਦੇ? ਉਹ ਹੁਣ ਪਤਾ ਲੱਗਦਾ ਨਾ।
ਆਹ ਦੇਖ ਲੈ ਵੀ ਇਹ ਨੌਲੇਜ ਜਿਹੜੀ ਹੁਣ ਆਪਾਂ ਦਿੰਦੇ ਹਾਂ, ਮੰਨ ਲਾ 15 20 ਸਾਲ ਦਾ ਆਪਾਂ ਨੂੰ ਹੋ ਗਏ
ਬਾਈ ਨੇਚਰ ਹੀ ਹੁੰਦੀ ਆ ਵੀਰੇ ਕਿਸੇ ਬੰਦੇ ਨੂੰ ਸ਼ੁਰੂ ਤੋਂ ਹੀ ਕਈ ਬੰਦਿਆਂ ਨੂੰ।
ਬਾਏ ਨੇਚਰ ਸ਼ੁਰੂ ਤੋਂ ਹੀ ਨਾ। ਜਿਵੇਂ ਹੁਣ ਆਪਣਾ ਪਰਿਵਾਰ ਆ ਜੀ ਹਨਾ, ਤੁਹਾਨੂੰ ਸ਼ੌਂਕ ਸੀਗਾ, ਦੇਖੋ ਦੇਖ ਤੁਹਾਡੀਆਂ ਗੱਲਾਂ ਸਾਡੇ ਅੰਦਰ ਪੈ ਗਈਆਂ।
ਹੂੰ
ਹੁਣ ਇਹੀ ਟਰਾਈ ਕਰੀਦੀ ਆ ਵੀ ਜਿਹੜਾ ਬਾਕੀ ਪਰਿਵਾਰ ਆ, ਜਿਵੇਂ ਹੁਣ ਆਪਣੇ ਆਪਣੇ ਸਾਰੇ ਹੀ ਅਲੱਗ ਅਲੱਗ ਭੱਜਣ ਜਾਂਦੇ ਆ। ਅੱਜ ਮੈਂ ਸਵੇਰੀ ਵੀਡੀਓ 'ਚ ਇਹੀ ਦੱਸਦਾ ਸੀ, ਮੈਂ ਕਿਹਾ ਵੀ ਪਾਪਾ ਮੰਮੀ ਅੱਡ ਭੱਜਣ ਜਾਂਦੇ ਨੇ, ਮੈਂ ਕਿਹਾ ਵੀ ਅਸੀਂ ਅੱਡ ਭੱਜਣ ਜਾਂਦੇ, ਵੀ ਸਾਰੇ ਹੀ ਬੰਦੇ ਜਿੱਥੇ ਜਿੱਥੇ ਹੁੰਦੇ ਨੇ ਮਿਹਨਤ ਕਰਦੇ ਨੇ। ਅਤੇ ਜੇ ਕੋਈ ਆਪਣੇ ਪਰਿਵਾਰ ਦੇ ਵਿੱਚੋਂ ਇੱਕ ਵੀ ਬੰਦਾ ਮਿਹਨਤ ਨਹੀਂ ਕਰਦਾ, ਦੂਜਾ ਬੰਦਾ ਕਰਦਾ ਹੋਵੇ, ਉਹ ਢਿੱਲਾ ਮੱਠਾ ਹੋਵੇ ਜਾਂ ਉਹਦੀ ਹੈਲਥ ਖਰਾਬ ਹੋ ਜਾਵੇ, ਸਾਰਾ ਦੂਜੇ ਬੰਦੇ ਦੀ ਵੀ ਪਿੱਛੇ ਚਲੇ ਜਾਂਦਾ।
ਸਾਰਾ ਸਿਸਟਮ ਹਿੱਲੇ ਪਿੱਛੇ ਚਲੇ ਜਾਂਦਾ।
ਇੱਕ ਬੰਦਾ ਕਹਿੰਦੇ ਨਹੀਂ ਵੀ ਇੱਕ ਬੰਦਾ ਘਰ ਦੇ ਵਿੱਚ ਢਿੱਲਾ ਮੱਠਾ ਹੋ ਜਾਵੇ ਤਾਂ ਇੱਕ ਜਿੱਡਾ ਮਰਜ਼ੀ ਬੰਦਾ ਫਿੱਟ ਆ, ਉਹਨੂੰ ਜਾਂ ਤਾਂ ਲੈ ਕੇ ਜਾਂਦਾ ਦਵਾਈ ਦਵਾਉਂਦਾ ਜਾਂ ਉਹਦੇ ਬਾਰੇ ਸੋਚਦਾ, ਅਨਫਿੱਟ ਹੋ ਜਾਂਦਾ। ਅਸੂਲ ਇਹੀ ਆ, ਜਿਹੜੀ ਹੁਣ ਅੱਜ ਪਿੰਕੇ ਨੇ ਵੀਡੀਓ ਬਣਾਈ ਆ ਤਾਂ ਮੇਨ ਇਹੀ ਸੀਗਾ ਵੀ ਸਾਰੇ ਪਰਿਵਾਰ ਨੂੰ ਜਿਹੜਾ ਨਹੀਂ ਜਾਂਦਾ ਵੀ ਤੁਰਨ ਭੇਜੋ ਕਿਸੇ ਲੋੜ ਉਹਨਾਂ ਨੂੰ ਹੈ ਨਾ, ਵੀ ਜਿੰਨਾ ਵੀ ਕਰ ਹੁੰਦਾ।
ਹੂੰ ਉਦੋਂ ਜਦ ਨਾ ਮੈਂ ਪੂਰਾ ਐਨ ਫਿੱਟ ਸੀ, ਜਦ ਆਪਣੀ ਆਪਣੇ ਮਾਸੀ ਦੀ ਡੈਥ ਹੋਈ ਆ, ਉਹਨੂੰ ਪ੍ਰੋਬਲਮ ਸੀਗੀ। ਉਹਨੂੰ ਮੈਂ ਸੋਚ ਸੋਚ ਕੇ ਮਤਲਬ ਇੰਨਾ ਮਤਲਬ ਮੈਨੂੰ ਪਤਾ ਸੀ ਵੀ ਇੱਕ ਦਿਨ ਡੈਥ ਹੋਣੀ, ਇੰਨੀ ਪ੍ਰੋਬਲਮ ਦੀ।
ਵੱਡੀ ਬੀਬੀ ਆਪਣੇ।
ਹਾਂ,
ਵੱਡੀ ਵੀ ਹਾਂ,
ਹਾਂ, ਵੱਡੀ ਬੀਬੀ।
ਅਤੇ ਉਹਨਾਂ ਨੂੰ ਪਤਾ ਸੀਗਾ, ਮੈਨੂੰ ਪਤਾ ਸੀ ਵੀ ਇੱਕ ਦਿਨ ਡੈਥ ਹੋਣੀ, ਜਾਣੀ ਬੰਦਾ ਜਾਂ ਖਾਂਦਾ ਪੀਂਦਾ ਨਹੀਂ ਸੀ, ਕੈਂਸਰ ਸੀਗਾ। ਉਹ ਫਿਰ ਪਤਾ ਸੀਗਾ, ਜਦ ਉਹਨੂੰ ਦੇਖੀ ਜਾਣਾ, ਫਿਰ ਮੈਂ ਮਤਲਬ ਉਦੋਂ ਫਿਰ ਅਨਫਿਟ ਹੋ ਗਿਆ ਸੀ, ਇੰਨਾ ਫਰਕ ਹੁੰਦਾ।
ਇਹੀ ਗੱਲ ਆ ਨਾ।
ਸਟ੍ਰੈਸ ਜੇ ਜੀ ਨਹੀਂ ਕਰਦਾ ਹੋਣਾ ਲੈਣ ਦਾ ਹਨਾ ਜੀ।
ਹਾਂ।
ਪੈਰਲਲ ਚੱਲੇ ਸਾਰਾ ਪਰਿਵਾਰ, ਇੱਕ ਨੂੰ ਪਿੱਛੇ ਨਾ ਆਉਣ ਦਿਓ ਕਿ ਜਾਓ ਕੰਮ ਮੈਂ ਸਭ ਨੂੰ ਮਿਲ ਵਰਤ ਕੇ ਹੈ ਨਾ, ਆਥਣ ਸਵੇਰ ਆਪਾਂ ਜਾ ਹੀ ਸਕਦੇ ਹਾਂ ਤੁਰਨ। ਵਧੀਆ। ਆਪਾਂ ਉਸਤਾਦ ਜੀ ਤੁਹਾਡੇ ਨਾਲ ਇੱਕ ਪੋਡਕਾਸਟ ਵੀ ਕਰਨੀ ਹੈ ਜੀ,
ਹੂੰ ਹੂੰ
ਤੇ ਉਹ 'ਚ ਡਿਟੇਲ 'ਚ ਗੱਲ ਕਰਿਓ ਸਾਰੀ ਹਨਾ।
ਉਹਦੇ 'ਚ ਆਪਾਂ ਸਾਰੀ ਉਸਤਾਦ ਜੀ ਨਾਲ ਡਿਟੇਲ 'ਚ ਗੱਲ ਕਰਾਂਗੇ। ਥੋਟ ਉੱਪਰ ਇੱਕ ਹੋਰ ਚੱਕਰ ਆ ਉਸਤਾਦ ਜੀ ਤੁਹਾਡਾ,
ਹੂੰ
ਜੇ ਤਾਂ ਜਿਵੇਂ ਹੁਣ ਤੁਹਾਡੇ ਬੌਲਦ ਰੱਖੇ ਨੇ, ਬੌਲਦਾਂ ਦੇ ਵਿੱਚ ਵੀ ਤੁਸੀਂ ਜੀ ਜਾਨ ਲਾਉਂਦੇ ਹੋ ਬਾਹਲੀ ਏ ਹੈ ਨਾ। ਪਹਿਲਾਂ ਕਬੂਤਰ ਰੱਖੇ ਨੇ, ਉਹਨਾਂ ਦੇ ਵਿੱਚ ਵੀ ਨਜਾਇਜ਼ ਏ।
ਹੂੰ
ਕਬੱਡੀ ਖੇਡੀ ਆ, ਉਹ ਵੀ ਸਮਝ ਲਓ ਕਿ ਪੂਰੀ ਕੁਛ ਚੀਜ਼ ਛੱਡੀ ਨਹੀਂ ਹੈਗੀ ਵਿੱਚ, ਵੀ ਜਿਹੜਾ ਕੰਮ ਕਰਦੇ ਹੋ ਤੁਸੀਂ 101, ਮੈਂ ਕਹਿੰਦਾ ਵੀ 1% ਤੋਂ ਉੱਪਰ ਹੀ ਕਰਦੇ ਹੋ।
ਹੂੰ ਹੂੰ।
ਇਹ ਸਿਸਟਮ ਤੁਹਾਡੇ 'ਚ ਕਿਵੇਂ ਆਇਆ?
ਇਹ ਤਾਂ ਫਿਰ ਕੁਦਰਤੀ ਹੁੰਦਾ ਬੰਦੇ 'ਚ, ਕੁਦਰਤੀ ਹੁੰਦਾ। ਹੁਣ ਜਦ ਪਤਾ ਹੀ ਆ, ਜਾਂ ਜਦ ਕੋਈ ਵੀ ਚੀਜ਼ ਸ਼ੌਂਕ ਨਾਲ ਕਰਨੀ ਆ, ਫਿਰ ਉਹ ਸ਼ੌਂਕ ਨਾਲ ਕਰੇ ਤੇ ਹੀ ਗੱਲ ਬਣਦੀ ਆ। ਜੇ ਮਤਲਬ ਹੁਣ ਮੈਨੂੰ ਸ਼ੌਂਕ ਆ ਬਲਦਾਂ ਦਾ, ਹੁਣ ਸਾਰਾ ਮੈਂ ਉਹਨਾਂ ਸਵੇਰੇ ਰੈਡੀ ਕਰਕੇ ਰੱਖਤਾ ਆਹ ਆਪਣਾ ਕਰਨਾ। ਹੁਣ ਲੱਗਦਾ ਤਾਂ ਔਖਾ, ਫਿਰ ਵੀ ਜਾਂ ਸ਼ੌਂਕ ਹੁੰਦਾ ਫਿਰ ਕਰਨਾ ਮਤਲਬ।
ਰਾਤ ਨੂੰ ਪਾ ਕੇ ਰੱਖ ਦੇਣਾ ਬੜੇਵੇਂ ਬੜੂਵੇਂ ਦੇ ਸਾਰੇ।
ਹਾਂ, ਹੋਰ ਸਵੇਰ ਨੂੰ ਐ ਰੈਡੀ ਐਂ ਹੁੰਦਾ ਵੀ ਸ਼ੌਂਕ ਨਾਲ ਹੁੰਦਾ ਕੋਈ ਵੀ ਕੰਮ ਜਾਂ ਬੰਦੇ ਨੂੰ ਸ਼ੌਂਕ ਆ, ਸ਼ੌਂਕ ਨਾਲ ਹੁੰਦਾ।
ਬੜਾ ਇਹੀ ਮੈਂ ਥਾਟ ਆਫ ਪ੍ਰੋਸੈਸ ਸਮਝਣ ਦੀ ਕੋਸ਼ਿਸ਼ ਕਰਦਾ ਵੀ ਜਿਹੜੀ ਚੀਜ਼ ਦੇ ਵਿੱਚ ਹੱਥ ਪਾਇਆ, ਜਿਹੜੀ ਚੀਜ਼ 'ਚ ਸ਼ੌਂਕ ਹੁੰਦਾ ਉਹਦੇ ਵਿੱਚ ਬੰਦਾ ਮਤਲਬ ਛੇਤੀ ਕਾਮਯਾਬ ਹੋ ਜਾਂਦਾ ਹੈ ਨਾ ਜੀ।
ਹੂੰ ਹੂੰ। ਹਾਂ, ਸ਼ੌਂਕ ਆ। ਜੇ ਹੁਣ ਸ਼ੌਂਕ ਆ ਮੈਨੂੰ ਤਾਂ ਹੀ ਆ, ਜੇ ਕਿ ਮੈਨੂੰ ਕੋਈ ਕੰਮ ਦਾ ਸ਼ੌਂਕ ਨਹੀਂ, ਉਹ 'ਚ ਬੰਦਾ ਫਿਰ ਉਹ 'ਚ ਨਹੀਂ ਕਾਮਯਾਬ ਹੁੰਦਾ।
ਥੱਕਦਾ।
ਹਾਂ, ਉਹ 'ਚ ਜਿਹੜੇ ਕੰਮ ਦਾ ਸ਼ੌਂਕ।
ਜਿਹੜੇ ਸਾਡੇ ਵਰਗੇ ਨੇ, ਚਲੋ ਸਾਨੂੰ ਤਾਂ ਤੁਸੀਂ ਬਹੁਤ ਕੁਛ ਕਿਹਾ ਹੋਇਆ, ਜਿਹੜੇ ਹੋਰ ਵੀਡੀਓ ਦੇਖਦੇ ਨੇ ਉਹਨਾਂ ਨੂੰ ਤੁਸੀਂ ਕੀ ਦੱਸਣਾ ਚਾਹੇਂਗੇ?
ਹੂੰ
ਮੰਨ ਲਓ ਕਿਸੇ ਦਾ, ਤੁਹਾਡੇ ਤਾਂ ਹੁਣ ਜਿਹੜੇ ਕੰਮ ਹੈਗੇ ਨੇ ਸਭ ਨੂੰ ਪਤਾ ਹੀ ਆ, ਮੰਨ ਲਓ ਕਿਸੇ ਦਾ ਕੋਈ ਵੀ ਕੰਮ ਆ ਹੈ ਨਾ ਜੀ, ਵੀ ਉਹਦੇ ਵਿੱਚ ਉਹਨਾਂ ਨੇ ਜੇ ਕਾਮਯਾਬ ਹੋਣਾ ਵੀ ਬੰਨਣਾ ਹੀ ਆ ਉਹ ਕੰਮ ਨੂੰ, ਉਹਦੇ ਵਿੱਚ ਕੀ ਕਰਨ ਉਹ?
ਹੂੰ ਹੂੰ।
ਆਹੀ ਚੀਜ਼ ਆ।
ਉਹ ਆ ਵੀ ਬੰਦਾ ਜਿਹੜੇ ਵੀ ਕੰਮ ਕਰਨਾ ਲਗਨ ਨਾਲ ਕਰਨ, ਮਤਲਬ ਸ਼ੌਂਕ ਨਾਲ ਕਰਨ। ਜੇ ਕਰਨਾ ਨਹੀਂ ਕਰਨ ਦਾ ਕੋਈ ਫਾਇਦਾ ਹੀ ਨਹੀਂ ਗਾ। ਜੇ ਕੰਮ ਕਰਨਾ ਕੋਈ ਵੀ ਐਨ ਚੰਗੀ ਤਰ੍ਹਾਂ ਸ਼ੌਂਕ ਨਾਲ ਕਰੋ, ਸ਼ੌਂਕ ਨਾਲ।
ਦੋ ਦੋ ਕੰਮ ਜਿਵੇਂ ਤੁਸੀਂ ਕਹਿੰਦੇ ਹੁੰਦੇ ਹੋ ਵੀ ਕੰਮ ਤਾਂ ਇੱਕੋ ਇੱਕ, ਤੁਹਾਡਾ ਡਾਇਲੋਗ ਬੜਾ ਯਾਦ ਆ ਵੀ ਜੇ ਕੰਮ ਕਰਨਾ ਉਹ ਤਾਂ ਇੱਕ ਹੀ ਕਰ ਲਓ, ਉਹੀ ਬਹੁਤ ਆ, ਸਰਦਾਰ ਜੀ ਕਹਿੰਦੇ ਨੇ
ਹੂੰ ਹੂੰ। ਆਹੋ, ਕੰਮ ਤਾਂ ਫਿਰ ਇੱਕੇ ਜਿਹੜਾ ਹੁਣ ਸਾਰੇ ਲੱਤਾਂ ਫਸਾਈ ਜਾ, ਫਿਰ ਤਾਂ ਬੰਦਾ ਕਿਸੇ ਵੀ ਕਿਸੇ ਕੰਮ 'ਚ ਨਹੀਂ ਕਾਮਯਾਬ ਹੁੰਦਾ।
ਇੱਕ ਸੱਕ ਜੂੰਦਰਾ ਕੱਢ ਦੋ।
ਉਹ 'ਚ ਵੀ ਲੱਤ ਫਸਾ ਲਓ, ਉਹ 'ਚ ਵੀ ਫਸਾ ਲਓ। ਕੰਮ ਜਿਹੜਾ ਕਰਨਾ ਇੱਕੇ ਕਰ ਲਓ, ਉਹ 'ਚ ਬੰਦਾ ਵਧੀਆ ਹੋਵੇ, ਉਹੀ ਵਧੀਆ।
ਆਪਣੀ ਲਾਈਫ ਪਾਰਟਨਰ ਬਾਰੇ ਕੀ ਕਹੇਂਗੇ ਤੁਸੀਂ, ਮੰਮੀ ਬਾਰੇ?
ਇਹ ਨਾ ਬਹੁਤ ਵਧੀਆ।
ਅੱਜ ਤੁਸੀਂ ਕੀ ਸੋਚਦੇ ਹੋ ਇਹਨਾਂ ਬਾਰੇ?
ਹੂੰ
ਅੱਜ ਤੁਹਾਡੀ ਹੁਣ ਕੀ ਸੋਚ ਬਦਲੀ ਆ ਮੰਮੀ ਬਾਰੇ ਪਹਿਲਾਂ ਤੋਂ, ਜਦੋਂ ਇਹ ਨਵੇਂ ਵਿਆਹਿਆਂ ਨੂੰ ਵੀ ਉਹ ਮਿਲੂਗਾ?
ਹੂੰ।
ਪਹਿਲਾਂ ਜਦੋਂ ਵਿਆਹ ਹੁੰਦਾ ਅਤੇ ਜਦੋਂ ਇੰਨੇ ਸਾਲ ਹੋ ਜਾਂਦੇ ਨੇ, ਬੱਚੇ ਹੋ ਜਾਂਦੇ ਨੇ, ਜੀਵਨ ਇਹਨਾਂ ਨੂੰ ਕਿਵੇਂ ਤੁਸੀਂ ਕਿਹੜੇ ਨਜ਼ਰੀਏ ਨਾਲ ਚੇਂਜ ਹੋ ਜਾਂਦਾ ਬੰਦੇ ਦਾ, ਮਤਲਬ ਕੀ ਸੋਚਦਾ ਬੰਦਾ ਉਦੋਂ, ਕੀ ਸੋਚਦਾ ਹੁੰਦਾ, ਅੱਜ ਤੁਸੀਂ ਇਹਨਾਂ ਬਾਰੇ ਕੀ ਸੋਚਦੇ ਹੋ ਮੰਮੀ ਬਾਰੇ? ਤੁਹਾਡੀ ਲਾਈਫ ਦੇ ਵਿੱਚ ਇਹਨਾਂ ਦਾ ਮਤਲਬ ਕਿੰਨਾ ਕੁ ਯੋਗਦਾਨ ਆ?
ਲਾਈਫ ਦਾ ਪੂਰਾ ਯੋਗਦਾਨ ਹੈ ਇਹਦਾ, ਇਹਨਾਂ ਦਾ ਪੂਰਾ ਯੋਗਦਾਨ ਆ। ਇਹ ਜੇ ਮਤਲਬ ਪਾਰਟਨਰ ਸਹੀ ਹੈ ਤਾਂ ਹੀ ਬੰਦਾ ਕਰ ਸਕਦਾ ਕੋਈ ਵੀ ਕੰਮ।
ਤੇ ਨਾ
ਜੇ ਸਹਿਯੋਗ ਹੈ ਤਾਂ ਹੀ ਆ।
ਸਪੋਰਟ ਕਿਵੇਂ ਰਹੀ ਮੰਮੀ ਦੀ ਤੁਹਾਨੂੰ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਉਨੀ ਹੋ ਕਿ ਵੱਧ ਗਈ ਪਿੱਛੋਂ ਆ ਕੇ?
ਪੂਰੀ ਰਹੀ, ਪੂਰੀ ਨਾ, ਪੂਰੀ ਆ, ਪੂਰੀ ਆ।
ਮੰਮੀ ਤੁਸੀਂ ਕੀ ਸੋਚਦੇ ਹੋ ਉਸਤਾਦ ਜੀ ਬਾਰੇ?
ਕਿਹੜੀਆਂ ਚੀਜ਼ਾਂ ਤੁਸੀਂ ਦੱਸੋ, ਕਿਹੜੀਆਂ ਚੀਜ਼ਾਂ ਲੇਡੀ ਨੂੰ ਇਹ ਕਰਨੀਆਂ ਦੇਖਣੀਆਂ ਚਾਹੀਦੀਆਂ ਨੇ ਲੇਡੀਜ਼ ਨੂੰ, ਵੀ ਜਿਨ੍ਹਾਂ ਨਾਲ ਉਹਨਾਂ ਨੂੰ ਲੱਗਦਾ ਵੀ ਜਿਹੜਾ ਬੰਦਾ ਉਹ ਗਰੋਥ, ਬੰਦੇ ਦੀ ਗਰੋਥ ਹੋਊਗੀ, ਹੈ ਨਾ? ਵੀ ਕਿਹੜੀਆਂ ਚੀਜ਼ਾਂ ਤੁਸੀਂ ਕਰੀਆਂ ਨੇ ਵੀ ਜਿਹੜੀਆਂ ਉਸਤਾਦ ਜੀ ਨੇ ਹਰ ਕੰਮ, ਉਸਤਾਦ ਜੀ ਨੂੰ ਇੰਨੀ ਸਪੋਰਟ ਰਹੀ ਆ, ਬਾਹਰ ਵੀ ਖੇਡ ਕੇ ਆਉਂਦੇ ਨੇ ਇਹ, ਅਤੇ ਐਡੇ ਨੇ ਉਸਤਾਦ ਜੀ ਨੇ ਸ਼ੌਂਕ ਪੂਰੇ ਕੀਤੇ ਨੇ।
ਇਹਨਾਂ ਨੂੰ ਹੈਰੀ ਮੈਂ ਕਦੇ ਕਿਤੇ ਜਾਣ ਆਉਣ ਵਾਸਤੇ ਕਦੇ ਮਜਬੂਰ ਨਹੀਂ ਸੀ ਕੀਤਾ। ਅਤੇ ਕੋਈ ਸ਼ੋਪਿੰਗ ਕਰਨ ਜਾਣਾ ਜਾਂ ਕਿਸੇ ਰਿਸ਼ਤੇਦਾਰ 'ਚ ਵਿਆਹ ਹੋ ਗਿਆ ਜਾਂ ਤੁਸੀਂ ਛੋਟੇ ਸੀਗੇ, ਤੁਹਾਨੂੰ ਕੋਈ ਢਿੱਲ ਮੱਠ ਹੈ, ਕਿਤੇ ਮੈਡੀਸਨ ਲੈਣ ਜਾਣਾ ਜਾਂ ਤੁਹਾਡੇ ਸਕੂਲਾਂ ਦਾ ਕੋਈ ਕੰਮ ਸੀਗੇ, ਸਕੂਲ 'ਚ ਜਾਣਾ, ਕੁਛ ਵੀ ਕੰਮ ਸੀਗਾ, ਕਦੇ ਇਹਨਾਂ ਨੂੰ ਮਜਬੂਰ ਨਹੀਂ ਸੀ ਕੀਤਾ ਵੀ ਤੁਹਾਨੂੰ ਜਾਣਾ ਪੈਣਾ ਜਾਂ ਤੁਹਾਨੂੰ ਮੇਰੇ ਨਾਲ ਜਾਣਾ ਪੈਣਾ ਜਾਂ ਤੁਹਾਨੂੰ ਇਕੱਲਿਆਂ ਨੂੰ ਜਾਣਾ ਪੈਣਾ। ਕਦੇ ਨਹੀਂ ਸੀ ਇਹਨਾਂ ਨੂੰ, ਮੈਂ ਸਾਰਾ ਕੁਛ ਇਕੱਲੀ ਹੈਂਡਲ ਕਰੀ ਜਾਂਦੀ ਸੀ, ਕਿਉਂਕਿ ਇਹਨਾਂ ਨੂੰ ਮਿਹਨਤ ਕਰਨੀ ਪੈਂਦੀ ਸੀ ਜਾਂ ਕਬੱਡੀ ਖੇਡਦੇ ਸੀਗੇ, ਬਾਹਰ ਵੀ ਜਦੋਂ ਜਾਂਦੇ ਸੀ।
ਜ਼ਿਆਦਾ ਸਾਨੂੰ ਤੁਸੀਂ ਉੱਥੇ ਵੀ ਕਿ ਲੁਧਿਆਣੇ ਵੀ ਸਾਡੇ ਟੀਕੇ ਆਪੇ ਬੱਸ 'ਚ, ਹੈ ਨਾ?
ਹਾਂ, ਮੈਂ CMC ਤੱਕ ਤੁਹਾਨੂੰ ਇਕੱਲੀ ਲੈ ਜਾਂਦੀ ਸੀਗੀ, ਹੈ ਨਾ। ਅਤੇ ਜਾਂ ਤੁਹਾਡੇ ਚਾਚੀ ਨੇ, ਆਂਟੀ ਉਹਨਾਂ ਨੂੰ ਲੈ ਜਾਂਦੇ ਸੀ, ਪਿੰਟੂ ਭੂਜੀ ਉਹਨਾਂ ਨੂੰ, ਤੇਰੇ ਨੂੰ ਲੈ ਜਾਂਦੀ ਸੀ ਮੈਂ ਨਾਲ।
ਤੁਹਾਡੇ ਸਿਰ 'ਤੇ ਉਸਤਾਦ ਜੀ ਨੂੰ ਹੁੰਦਾ ਸੀ ਵੀ ਹੈ ਨਾ ਵੀ ਇਹਨੇ ਸਾਂਭ ਲੈਣਾ।
ਹਾਂ, ਫਿਰ ਇਹਨਾਂ ਨੂੰ ਬੇਫਿਕਰੀ ਸੀਗੀ ਅਤੇ ਜਿਹੜੀਆਂ ਘਰੇਲੂ ਜ਼ਿੰਮੇਵਾਰੀਆਂ ਸੀ ਉਹਨਾਂ 'ਤੇ ਜ਼ਿਆਦਾ ਆਉਣ ਨਹੀਂ ਦਿੱਤੀਆਂ।
ਹਾਲਾਂਕਿ ਤੁਸੀਂ ਵੀ ਟੀਚਰ ਹੋ, ਤੁਸੀਂ ਸਾਰੀਆਂ ਚੀਜ਼ਾਂ ਮੈਨੇਜ ਕੀਤੀਆਂ, ਓਨਲੀ ਤੁਸੀਂ ਹਾਊਸ ਵਾਈਫ ਨਹੀਂ ਸੀਗੇ, ਤੁਸੀਂ ਜਿਹੜੇ
ਹਾਂ। ਹੂੰ ਹੂੰ ਹੂੰ।
ਹੁਣ ਇਹਨੇ ਵੀ ਬਹੁਤ ਸੰਘਰਸ਼ ਕਰਿਆ ਇੰਨਾ, ਹੁਣ ਹਰੇਕ ਬੰਦੇ ਦਾ ਵਾਸਤੇ ਕੰਮ ਨਹੀਂ ਇੰਨਾ ਹੈਂਡਲ ਕਰਨਾ।
ਹਿਸਾਬ ਨਾਲ ਕਰੀਆਂ ਨੇ।
ਬਾਕੀ ਤੇਰੇ ਪਾਪਾ 'ਚ ਬਹੁਤ ਵੱਡੀ ਜਿਹੜੀ ਕੁਆਲਿਟੀ ਆ, ਇਹਨਾਂ ਦਾ ਜਿਹੜਾ ਮੇਰੇ ਉੱਤੇ ਭਰੋਸਾ 101% ਆ। ਨਹੀਂ ਕਈ ਲੋਕ ਬਹੁਤ ਨੈਰੋ ਮਾਈਂਡਡ ਹੁੰਦੇ ਨੇ, ਇਕੱਲਿਆਂ ਨੇ ਉੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ। ਇਹਨਾਂ ਨੂੰ ਇੰਨਾ ਮੇਰੇ 'ਤੇ ਯਕੀਨ ਆ, ਮੈਨੂੰ ਇੰਨਾ ਹੀ ਹਰ ਇੱਕ ਹਸਬੈਂਡ ਨੂੰ ਆਪਣੀ ਵਾਈਫ 'ਤੇ ਹੋਣਾ ਚਾਹੀਦਾ। ਕਿਉਂ ਅਤੇ ਲੇਡੀਜ਼ ਨੂੰ ਵੀ ਚਾਹੀਦਾ ਵੀ ਵਫਾਦਾਰ ਰਹਿਣ ਆਪਣੇ ਘਰ ਵਾਲੇ ਦੇ ਪ੍ਰਤੀ। ਅਤੇ ਹੁਣ ਜਿਵੇਂ ਅਸੀਂ ਸਕੂਲੋਂ ਕਈ ਵਾਰੀ ਟੀਚਰਸ ਨਾਲ, ਫਰੈਂਡ ਸਰਕਲ ਦੇ ਨਾਲ ਅਸੀਂ ਪ੍ਰੋਗਰਾਮ ਬਣਾ ਲੈਂਦੀਆਂ ਸੀਗੀਆਂ ਵੀ ਕਿਤੇ ਘੁੰਮਣ ਫਿਰਨ ਜਾਣਾ, ਪ੍ਰੋਗਰਾਮ ਬਣਾ ਕੇ ਇਹਨਾਂ ਨੂੰ ਦੱਸੀਦਾ ਸੀ ਵੀ ਅਸੀਂ ਜਾ ਰਹੇ ਹਾਂ, ਕੋਈ ਚੱਕਰ ਹੀ ਨਹੀਂ, ਹੈ ਨਾ।
ਵਧੀਆ ਵਧੀਆ। ਤੁਸੀਂ ਵੀ ਫਿਰ ਇਹੀ ਆ ਨਾ ਵੀ ਚੀਜ਼ ਦੱਸ ਕੇ ਜਾਂਦੇ ਸੀ।
ਹਾਂ।
ਇੱਕ ਉਸਤਾਦ ਜੀ, ਚਲੋ ਹੁਣ ਐਂਡ 'ਤੇ ਆਪਾਂ ਗੱਲਾਂ ਬਾਤਾਂ ਮਾਰਾਂਗੇ, ਬਹੁਤ ਟਾਈਮ ਹੋ ਗਿਆ, ਆਪਾਂ ਮਿਹਨਤ ਕਰੀਏ, ਖਾਧਾ ਪੀਤਾ ਵੀ ਕੁਛ ਨਹੀਂ ਸਵੇਰ ਦੇ ਨਾ, ਜ਼ੋਰ ਮਾਰਿਆ ਪੂਰਾ।
ਹੋ ਹੂੰ ਹੂੰ
ਇੱਕ ਗੱਲ ਦੱਸ ਦਿਓ, ਜਿਵੇਂ ਤੁਸੀਂ ਸਾਨੂੰ ਹੁਣ ਕਬੱਡੀ 'ਚ ਲਾਇਆ ਸੀਗਾ, ਹੈ ਨਾ, ਕਬੱਡੀ ਕਰਕੇ ਮੰਮੀ ਟੀਚਰ ਸੀ, ਮੰਮੀ ਨੂੰ ਆਏ ਸੀ ਵੀ ਇਹ ਪੜ੍ਹਨ ਵਧੀਆ, ਟੀਚਰ ਨੂੰ ਇਹ ਹੁੰਦਾ, ਫਾਦਰ ਨੂੰ ਇਹ ਹੁੰਦਾ, ਜਿਹੜਾ ਬੰਦਾ ਸਪੋਰਟ 'ਚ ਹੁੰਦਾ।
ਹੂੰ ਹੂੰ ਹੂੰ
ਤੁਸੀਂ
ਇੱਕ ਤੇਰੇ ਪਾਪਾ 'ਚ ਸਹਿਣਸ਼ੀਲਤਾ, ਨਿਮਰਤਾ ਬਹੁਤ ਆ, ਬਹੁਤ ਕੁੱਟ-ਕੁੱਟ ਕੇ ਭਰੀ ਹੋਈ ਹੈ।
ਹੈਂ
ਪੇਸ਼ੈਂਸ ਬਹੁਤ ਜ਼ਿਆਦਾ, ਹਰੇਕ ਬੰਦੇ 'ਚ ਇੰਨਾ ਹੁੰਦਾ ਨਹੀਂ, ਬਹੁਤ ਜ਼ਿਆਦਾ ਸਹਿਣਸ਼ੀਲਤਾ, ਸਾਫ਼ ਦਿਲ।
ਵਧੀਆ, ਅਸੀਂ ਟਰਾਈ ਕਰਾਂਗੇ ਵੀ ਉਸਤਾਦ ਜੀ ਵਰਗੇ ਬਣੀਏ। ਆਈ ਬਸ ਹੁਣ ਆਪਣਾ ਫਾਈਨਲ ਕੁਐਸਚਨ ਕਰ ਦਿਓ ਕਵਰ।
ਸਹੀ ਗੱਲ ਹੈ।
ਹੂੰ
ਜਿਵੇਂ ਹੁਣ ਮੰਮੀ ਨੂੰ ਆਏ ਸੀ ਵੀ ਇਹ ਪੜ੍ਹਨ, ਚੱਲ ਮੰਮੀ ਨੇ ਤਾਂ ਪਤਾ ਸੀ ਵੀ ਇਹਨਾਂ ਨੂੰ ਖੇਡਾਂ 'ਚ ਕਰਨਾ, ਹੈ ਨਾ।
ਹੂੰ।
ਅਸੀਂ ਕਬੱਡੀ, ਤੁਸੀਂ ਵੀ ਕਬੱਡੀ ਖੇਡੀ, ਪੀਕ 'ਤੇ ਹਟੇ ਤੁਸੀਂ ਖੇਡ ਕੇ ਪੂਰਾ, ਪੀਂਕਾ ਵੀ ਖੇਡਿਆ।
ਆਪਾਂ ਨੂੰ ਐ ਤੀ ਸ਼ੌਂਕ, ਹਾਂ ਸ਼ੌਂਕ ਹੁੰਦਾ ਵੀ ਹੁਣ ਮੈਨੂੰ ਸ਼ੌਂਕ ਸੀਗਾ ਵੀ ਇਹ ਪਲੇਅਰ ਬਣਨ, ਵੀ ਅਸੀਂ ਖੇਡੀ ਆ ਵੀ ਨਾ ਹੋਵੇ, ਸਾਨੂੰ ਸ਼ੌਂਕ ਸੀ ਵੀ ਪਲੇਅਰ ਬਣਨ।
ਹਾਂ, ਜਿਵੇਂ ਕਈ ਸਾਹ ਜੀ ਵਧੀਆ ਖੇਡੇ, ਖੁਸ਼ ਹੋ ਤੁਸੀਂ?
ਬਾਕੀ ਤੁਸੀਂ ਵਧੀਆ ਖੇਡੀ ਆ। ਹਾਂ, ਪੂਰੇ ਖੁਸ਼ ਹਾਂ।
ਕਈ ਪਲੇਅਰ ਪਤਾ ਕੀ ਕਰਦੇ ਨੇ ਜੀ, ਉਹ ਕੇਰਾਂ ਨਾਮ ਕਰਕੇ ਕਹਿੰਦੇ ਨੇ ਵੀ ਅਸੀਂ ਕਰਤਾ ਆਪਣਾ ਕੰਮ, ਵੀ ਹੁਣ ਅਸੀਂ ਕੁਛ ਹੋਰ ਕਰਨਾ, ਹੈ ਨਾ, ਕਿ ਪੀਕ 'ਤੇ ਜਾ ਕੇ।
ਹੂੰ।
ਉਹ ਫਿਰ ਤੁਹਾਨੂੰ ਐਂ ਹੁੰਦਾ ਵੀ ਹੁਣ ਜਿਹੜੇ ਹੁਣ ਕੰਮ ਕਰ ਰਹੇ ਹੋ ਨਾ, ਇਹਦੇ ਵਿੱਚ ਵੀ ਜਿਵੇਂ ਜਰਨੀ ਹੁੰਦੀ ਆ ਵੀ ਇੱਧਰ ਉੱਧਰ ਜਾਂਦਾ ਬੰਦਾ, ਜਿਵੇਂ ਹੁਣ ਹੋਰ ਫਿਟਨੈਸ ਦੇ ਵਿੱਚ ਹਾਂ ਵਧੀਆ ਕਰਿਆ ਪਿੰਕੇ ਨੇ ਗਾਹਾਂ ਜਿਹੜਾ ਕੰਮ ਹੋਣੇ ਵਾਲਾ ਸੀਗਾ ਉੱਧਰ, ਕਈ ਵਾਰ ਬੰਦਿਆਂ ਦੀ ਕੋਈ ਡਿਊਟੀਆਂ ਹੁੰਦੀਆਂ ਨੇ ਹੈ ਨਾ।
ਹੂੰ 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 ਹੂੰ।
ਅਤੇ ਚਲੋ ਵਧੀਆ, ਬਸ ਇਹੀ ਗੱਲਾਂ ਬਾਤਾਂ ਨੇ। ਆਪਾਂ ਬਹਿ ਕੇ ਕਰਾਂਗੇ ਕਿਸੇ ਦਿਨ ਪੋਡਕਾਸਟ। ਚੱਲੀਏ ਫਿਰ ਆਪਾਂ ਹੁਣ, ਠੀਕ ਹੈ ਜੀ, ਖਾਈਏ ਪੀਏ ਜਾ ਕੇ ਕੁਛ ਹੋਰ।
ਚਲੋ ਠੀਕ, ਓ
ਪਿੰਕੇ ਕੋਈ ਗੱਲਬਾਤ?
ਬਸ ਚੜ੍ਹਦੀ ਕਲਾ ਵੀਰੇ, ਤੁਹਾਡੇ ਨਾਲ ਹੀ ਆ ਕੈਮ ਪੂਰੇ,
ਹੈਂ
ਠੀਕ,
ਤੁਸੀਂ ਆ ਗਏ ਕੈਮ ਹੀ ਕੈਮ।
ਹੈਂ ਠੀਕ ਆ, ਫਿਰ ਚੱਲਦੇ ਹਾਂ ਆਪਾਂ। ਚਲੋ ਫਿਰ, ਚਲੋ ਜੀ,
ਚਲੋ ਲੈ ਪੀ ਹਰੀ ਮੈਂ।
ਆਹ ਬੋਤਲ 'ਤੇ ਘਾਹ ਜਿਹਾ ਲੱਗਿਆ ਹੋਇਆ ਸੀਗਾ, ਸਾਰੇ ਲੱਗੇ
ਚਲੋ ਤੁਸੀਂ
ਚਲੋ ਜੀ,
ਕੱਪੜੇ ਨੂੰ ਘਾਹ
ਓਕੇ
ਚਲੋ ਜੀ।
ਲੱਗਿਆ।
ਬਾਏ।
ਪਿੰਕੇ ਵੀਰ ਨੂੰ ਤਾਂ ਬਹੁਤ ਦੂਰ ਬੈਠਾ ਯਾਰ। ਆਏ ਨੀ ਕੈਮਰੇ 'ਚ?
ਇਹ ਚੜਾ ਗਿਆ ਹੁਣ ਇਹਦਾ ਬਥੇਰਾ ਆਉਂਦਾ।
ਕੈਮਰੇ ਤਾਂ ਆ ਗਿਆ।
ਦਿਓ ਮਾੜਾ ਜਿਹਾ।
ਜੇ ਕੋਈ ਸੀਨ ਕੱਟਣਾ ਵਾ ਕੱਟ ਵੀ ਦਵਾਂਗੇ, ਦੱਸ ਦਿਓ।
ਆਹ।